ਮੁੱਖ ਮੰਤਰੀ Bhagwant Maan ਦਾ ਅਸਤੀਫਾ ਮੰਗਿਆ ਗਿਆ। ਕਿਸ ਨੇ ਮੰਗਿਆ, ਕਿਉਂ ਮੰਗਿਆ, ਇਸ ਤੇ ਅਹਿਮ ਗੱਲਬਾਤ ਕਰਨੀ ਹੈ। ਮੁੱਖ ਮੰਤਰੀ Bhagwant Maan ਦੀ ਕੁਰਸੀ ਡਗਮਗਾਈ ਹੈ, ਆਉਣ ਵਾਲੇ ਦਿਨ ਮੁੱਖ ਮੰਤਰੀ Bhagwant Maan ਦੇ ਲਈ ਬਹੁਤ ਅਹਿਮ ਹੋਣਗੇ। ਕੀ ਕੁਝ ਗੱਲਬਾਤ ਹੋਈ ਹੈ, ਗੱਲਬਾਤ ਕਰਾਂਗੇ। ਨਾਲ ਹੀ ਨਾਲ ਗੱਲਬਾਤ ਕਰਾਂਗੇ ਕਿ ਸ਼੍ਰੋਮਣੀ ਅਕਾਲੀ ਦਲ ਹੁਣ ਇੰਡੀਆ ਅਲਾਇੰਸ ਦੀ ਹਮਾਇਤ ਕਰੇਗਾ, ਇੰਡੀਆ ਅਲਾਇੰਸ ਦਾ ਸਾਥ ਦੇਵੇਗਾ, ਇੰਡੀਆ ਅਲਾਇੰਸ ਦੇ ਵਿੱਚ ਸ਼ਾਮਲ ਹੋਏਗਾ। ਕੀ ਅਕਾਲੀ ਦਲ ਕਾਂਗਰਸ ਦੀ ਸਰਕਾਰ ਸੈਂਟਰ ਦੇ ਵਿੱਚ ਬਣਾਉਣ ਦੇ ਵਿੱਚ ਹਮਾਇਤ ਕਰੇਗਾ? ਕੀ ਵਾਕਈ ਆਪਣੇ ਧੁਰ ਵਿਰੋਧੀ ਕਾਂਗਰਸ ਦੀ ਹਮਾਇਤ ਕਰੇਗਾ ਅਕਾਲੀ ਦਲ? ਇਸ ਤੇ ਅਹਿਮ ਜਿਹੜੀ ਅਸੀਂ ਗੱਲਬਾਤ ਕਰਨੀ ਹੈ। ਨਾਲ ਹੀ ਨਾਲ ਗੱਲਬਾਤ ਕਰਾਂਗੇ ਕਿ ਨਵਜੋਤ ਸਿੰਘ ਸਿੱਧੂ ਨੇ ਕੋਰੀ ਨਾਂਹ ਕਰ ਦਿੱਤੀ ਹੈ, ਕਾਂਗਰਸ ਨੂੰ ਝਟਕਾ ਦੇ ਦਿੱਤਾ ਹੈ। ਕੀ ਕੁਝ ਗੱਲਬਾਤ ਹੈ, ਕੀ ਕੁਝ ਕਹਿੰਦੇ ਆ ਨਵਜੋਤ ਸਿੰਘ ਸਿੱਧੂ, ਨਵਾਂ ਪੈਂਤੜਾ ਕੀ ਹੈ, ਨਵੀਂ ਰਣਨੀਤੀ ਨਵਜੋਤ ਸਿੰਘ ਸਿੱਧੂ ਦੀ ਕੀ ਹੈ, ਇਸ ਤੇ ਅਹਿਮ ਚਰਚਾ ਕਰਨੀ ਹੈ। ਮੇਰੇ ਨਾਲ ਪ੍ਰੋਫੈਸਰ ਮਨਜੀਤ ਸਿੰਘ ਅਣਖੀ ਸਾਹਿਬ ਜੁੜੇ ਆ। ਸਭ ਤੋਂ ਪਹਿਲਾਂ ਮੈਂ ਸਵਾਗਤ ਕਰੂੰ। ਅਣਖੀ ਸਾਹਿਬ, ਸਵਾਗਤ ਹੈ ਪ੍ਰੋਗਰਾਮ ਦੇ ਵਿੱਚ ਤੁਹਾਡਾ।
ਬਹੁਤ ਬਹੁਤ ਸ਼ੁਕਰੀਆ ਸੁਖਵਿੰਦਰ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਅਣਖੀ ਸਾਹਿਬ, ਸਭ ਤੋਂ ਪਹਿਲੀ ਗੱਲ ਨਾ ਆਪਾਂ ਅਕਾਲੀ ਦਲ ਦੀ ਸਿਆਸਤ ਦੇ ਨਾਲ ਜੁੜੀ ਹੋਈ ਗੱਲ ਕਰਦੇ ਹਾਂ। ਸ਼੍ਰੋਮਣੀ ਅਕਾਲੀ ਦਲ ਕੀ ਇੰਡੀਆ ਅਲਾਇੰਸ ਦਾ ਹਿੱਸਾ ਹੋ ਸਕਦਾ ਹੈ? ਕਿਉਂਕਿ ਪ੍ਰਗਟ ਸਿੰਘ ਜਿਹੜੇ ਆ ਉਹ ਅਕਾਲੀ ਦਲ ਦੇ ਵਿੱਚੋਂ ਆ ਕੇ ਕਾਂਗਰਸ ਦੇ ਵਿੱਚ ਵਿਧਾਇਕ ਬਣੇ ਨੇ ਔਰ ਤੀਜੀ ਵਾਰ ਜਿਹੜਾ ਉਹ ਵਿਧਾਇਕ ਬਣ ਚੁੱਕੇ ਨੇ। ਪ੍ਰਗਟ ਸਿੰਘ ਨੇ ਕੱਲ ਇੱਕ ਗੱਲਬਾਤ ਦੌਰਾਨ ਇਹ ਗੱਲ ਕਹਿਤੀ ਕਿ ਇੰਡੀਆ ਅਲਾਇੰਸ ਦੇ ਵਿੱਚ ਅਕਾਲੀ ਦਲ ਆ ਜਾਵੇ, ਹਮਾਇਤ ਕਰ ਦੇਵੇ ਔਰ ਦੇਸ਼ ਦੇ ਹਿੱਤ ਦੇ ਵਿੱਚ ਜਾਏਗਾ। ਕਹਿੰਦੇ ਕਿ ਪਹਿਲਾਂ ਭਾਜਪਾ ਤੇ ਅਕਾਲੀ ਦਲ ਦੇ ਗੱਠਜੋੜ ਦੇ ਕਾਰਨ ਪੰਜਾਬ ਨੂੰ ਬਹੁਤ ਨੁਕਸਾਨ ਹੋਇਆ। ਤਾਂ ਹੁਣ ਲਗਾਤਾਰ ਚਰਚਾ ਚੱਲ ਪਈਆਂ ਕਿ ਭਾਜਪਾ ਦੇ ਨਾਲ ਗੱਲ ਬਣਨ ਤੋਂ ਬਾਅਦ ਕੀ ਸ਼੍ਰੋਮਣੀ ਅਕਾਲੀ ਦਲ ਕਾਂਗਰਸ ਦੀ ਹਮਾਇਤ ਕਰ ਦੇਗਾ? ਜੇ ਮੈਂ ਤੋਂ ਤੁਸੀਂ ਹਾਲੇ ਅੱਜ ਦੀ ਘੜੀ ਨਿੱਜੀ ਤੌਰ ਤੇ ਪੁੱਛੋ ਤਾਂ ਮੈਂ 100% ਕਹਾਂ ਕਿ ਅਕਾਲੀ ਦਲ ਏਦਾਂ ਨਹੀਂ ਕਰੇਗਾ। ਪਰ ਪ੍ਰਗਟ ਸਿੰਘ ਨੇ ਏਦਾਂ ਗੱਲ ਤੋਰੀ ਹੈ, ਗੱਲ ਜਾਂ ਕਹਿ ਦੋ ਕਿ ਗੱਲ ਚੱਲਦਿਆਂ ਚੱਲਦਿਆਂ ਇਹ ਗੱਲ ਕਹਿਤੀ ਹੈ। ਜੇ ਗੱਲ ਚੱਲਦਿਆਂ ਚੱਲਦਿਆਂ ਇਹ ਗੱਲਾਂ ਤੁਰ ਸਕਦੀਆਂ, ਕੀ ਆਉਣ ਵਾਲੇ ਸਮੇਂ 'ਚ ਸੋਚਿਆ ਵੀ ਜਾ ਸਕਦਾ? ਹਾਲਾਂਕਿ ਧੁਰ ਵਿਰੋਧੀ ਹੈ ਕਾਂਗਰਸ ਅਕਾਲੀ ਦਲ ਦੀ, ਬਹੁਤ ਘੱਟ ਚਾਂਸ ਆ, ਜਾਂ ਕਹਿ ਲਓ ਕਿ ਚਾਂਸ ਹੈ ਹੀ ਨਹੀਂ। ਪਰ ਜਦੋਂ ਗੱਲ ਤੁਰ ਪੈਂਦੀ ਹੈ ਤਾਂ ਫਿਰ ਚਰਚਾ ਜਿਹੜੀ ਕਰਨੀ ਬੜੀ ਜ਼ਰੂਰੀ ਹੋ ਜਾਂਦੀ ਹੈ, ਕਿਉਂਕਿ ਚਰਚਾ ਚੱਲਦੀਆਂ ਚੱਲਦੀਆਂ ਖੁੰਡ ਚਰਚਾ ਬਣ ਜਾਂਦੀਆਂ, ਫਿਰ ਪਿੰਡਾਂ 'ਚ ਵੜ ਜਾਂਦੀ ਹੈ ਚਰਚਾ, ਤੇ ਜਦੋਂ ਪਿੰਡਾਂ 'ਚ ਵੜ ਜੇ ਤਾਂ ਫਿਰ ਸਮਝ ਲਓ ਕਿ ਬਹੁਤ ਜ਼ਿਆਦਾ ਗੰਭੀਰ ਹੋ ਜਾਂਦੀ ਹੈ ਚਰਚਾ। ਤਾਂ ਮੈਂ ਇਸੇ ਤੇ ਹੀ ਆਉਂਗਾ ਕਿ ਵਾਕਈ ਅਜਿਹਾ ਹੋ ਸਕਦਾ ਹੈ ਕਿ ਵਾਕਈ ਅਕਾਲੀ ਦਲ ਆਪਣੇ ਆਪ ਨੂੰ ਬਚਾਉਣ ਦੇ ਲਈ ਇੰਡੀਆ ਅਲਾਇੰਸ ਦੇ ਵਿੱਚ ਆਉਣਾ ਉਹਨਾਂ ਦੇ ਲਈ ਠੀਕ ਰਹੂਗਾ, ਜਾਂ ਕਹਿ ਲਓ ਕਿ ਆਉਣਾ ਚਾਹੀਦਾ, ਜਾਂ ਫਿਰ ਜਿਸ ਤਰੀਕੇ ਨਾਲ ਚੱਲ ਰਿਹਾ ਉਵੇਂ ਠੀਕ ਹੈ?
ਸੁਖਵਿੰਦਰ ਜੀ, ਕੱਲ ਦੇ ਪ੍ਰੋਗਰਾਮ 'ਚ ਅਸੀਂ ਪ੍ਰਗਟ ਸਿੰਘ ਸੰਬੰਧੀ ਗੱਲ ਕੀਤੀ ਸੀ ਕਿ ਪ੍ਰਗਟ ਸਿੰਘ ਹੋਣੀ ਬੜੇ ਸੁਹਿਰਦ ਨੇਤਾ ਨੇ, ਜਿਹੜੀ ਵੀ ਕੋਈ ਗੱਲ ਕਰਦੇ ਬੜੀ ਉਹ ਸੋਚ ਸਮਝ ਕੇ ਔਰ ਵਜ਼ਨਦਾਰ ਜਿਹੜੀ ਉਹ ਗੱਲ ਕਰਦੇ। ਹੁਣ ਉਹਨਾਂ ਦੀ ਇਹ ਸਟੇਟਮੈਂਟ ਜਿਹੜੀ ਇੱਕ ਬਿਆਨ ਹੁੰਦਾ ਕਿ ਜਿਹਦੇ ਵਿੱਚ ਉਹ ਕਹਿੰਦੇ ਆ ਕਿ ਅਕਾਲੀ ਦਲ ਨੂੰ ਇੰਡੀਆ ਅਲਾਇੰਸ ਦਾ ਜਿਹੜਾ ਹਿੱਸਾ ਜਿਹੜਾ ਉਹ ਬਣ ਜਾਣਾ ਚਾਹੀਦਾ ਹੈਗਾ, ਤਾਂ ਜੋ ਜਿਹੜੀ ਅਕਾਲੀ ਦਲ ਦੀ ਹੋਂਦ ਜਿਹੜੀ ਆ ਉਹ ਬਚੀ ਰਵੇ, ਜਾਂ ਜਿਸ ਤਰੀਕੇ ਦਾ ਉਹਨਾਂ ਨੇ ਬਿਆਨ ਦਿੱਤਾ। ਔਰ ਵੱਡਾ ਬਿਆਨ ਇਹੋ ਹੀ ਹੈ ਕਿ ਅਕਾਲੀ ਦਲ ਨੂੰ ਇੰਡੀਆ ਅਲਾਇੰਸ ਦਾ ਹਿੱਸਾ ਬਣਨਾ ਚਾਹੀਦਾ, ਜਿਹਦੇ ਨਾਲ ਜਿਹੜੀ ਭਾਜਪਾ ਜਾਂ ਐਨਡੀਏ ਆ 200 ਸੀਟਾਂ ਦਾ ਅੰਕੜਾ ਜਿਹੜਾ ਉਹ ਪਾਰ ਨਹੀਂ ਕਰ ਸਕਦੀ।
ਚਲੋ, ਇਹ ਪ੍ਰਗਟ ਸਿੰਘ ਹੁਣਾਂ ਦਾ ਸਿੱਧੂ ਸਾਹਿਬ ਬਿਆਨ ਹੋ ਗਿਆ। ਹੁਣ ਜਿਸ ਤਰੀਕੇ ਨਾਲ ਇਸ ਖਬਰ ਦਾ ਜੇਕਰ ਮੈਂ ਐਨਾਲਿਸਿਸ ਕਰਾਂ, ਵਿਸ਼ਲੇਸ਼ਣ ਕਰਾਂ, ਸੁਖਵਿੰਦਰ ਜੀ, ਅਕਾਲੀ ਦਲ ਦੀ ਸਮੁੱਚੀ ਜਿੰਨੀ ਵੀ ਸਿਆਸਤ ਰਹੀ ਹੈ ਪਿਛਲੇ ਦੌਰ ਤੋਂ ਲੈ ਕੇ, ਈਵਨ ਕਿ 4 ਜਾਂ 5 ਦਹਾਕਿਆਂ ਤੋਂ ਮੈਂ ਵੇਖਦਾ ਪਿਆ, ਹਮੇਸ਼ਾ ਕਾਂਗਰਸ ਨੂੰ ਆਧਾਰ ਬਣਾ ਕੇ ਹੀ ਅਕਾਲੀ ਦਲ ਨੇ ਜਿਹੜੀ ਸਿਆਸਤ ਕੀਤੀ। ਅਕਾਲੀ ਦਲ ਦਾ ਹਮੇਸ਼ਾ ਦੋ ਨਾਰੇ ਜਿਹੜੇ ਉਹ ਰਹੇ ਨੇ ਕਿ ਕੇਂਦਰ ਪੰਜਾਬ ਨਾਲ, ਸਿੱਖਾਂ ਨਾਲ ਧੋਖਾ ਕਰਦਾ, ਸਿੱਖਾਂ ਨਾਲ ਇਨਸਾਫ ਨਹੀਂ ਕਰਦਾ। ਉਸ ਵਕਤ ਕੇਂਦਰ ਦੇ ਵਿੱਚ ਜਿਹੜੀ ਸਰਕਾਰ ਹਮੇਸ਼ਾ ਕਾਂਗਰਸ ਦੀ ਰਹੀ। ਤਾਂ ਅਜਿਹੀ ਦੂਜੀ ਜਦੋਂ ਆਪਰੇਸ਼ਨ ਬਲੂ ਸਟਾਰ ਹੁੰਦਾ ਤੇ ਪੰਜਾਬ ਦੇ ਵਿੱਚ ਖਾੜਕੂਵਾਦ ਦਾ ਦੌਰ ਜਿਹੜਾ ਚੱਲਦਾ, ਤਾਂ ਉਸ ਸਮੇਂ ਦੇ ਵਿੱਚ ਕੇਂਦਰ ਦੇ ਵਿੱਚ ਵੀ ਕਾਂਗਰਸ ਸਰਕਾਰ ਆ ਤੇ ਪੰਜਾਬ ਦੇ ਵਿੱਚ ਵੀ ਬੇਅੰਤ ਸਿੰਘ ਦੀ ਸਰਕਾਰ ਆ। ਉਸ ਸਮੇਂ ਵੀ ਅਕਾਲੀ ਲੀਡਰਸ਼ਿਪ ਜਿਹੜੀ ਆ ਪਾਣੀ ਪੀ ਪੀ ਕੇ ਪੰਜਾਬ ਦੀ ਬੇਅੰਤ ਸਿੰਘ ਸਰਕਾਰ ਨੂੰ ਕੋਸਦੀ ਹੈ ਤੇ ਕੇਂਦਰ ਦੀ ਸਰਕਾਰ ਤੋਂ ਕੋਸਦੀ ਆ। ਔਰ 1984 ਤੋਂ ਬਾਅਦ ਅਕਾਲੀ ਦਲ ਦਾ ਇਹੋ ਨਾਰਾ, ਇੱਕੋ ਨਾਰਾ ਰਹਿ ਜਾਂਦਾ ਕਿ ਕਾਂਗਰਸ ਪਾਰਟੀ ਸਿੱਖਾਂ ਦੀ ਇੱਕ ਵੱਡੀ ਦੁਸ਼ਮਣ ਆ, ਜਿਸ ਨੇ ਹਰਿਮੰਦਰ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਢਾਇਆ, ਸਿੱਖਾਂ ਦੀ ਨਸਲ ਕੁਸ਼ੀ ਕੀਤੀ। ਇਸ ਤੋਂ ਵੱਧ ਅਕਾਲੀ ਦਲ ਕੌਮੀ ਪੱਧਰ ਦੇ ਉੱਤੇ ਕਾਂਗਰਸ ਦਾ ਮੁਕਾਬਲਾ ਕਰਨ ਵਾਸਤੇ ਤੇ ਪੰਜਾਬ ਦੇ ਵਿੱਚ ਕਾਂਗਰਸ ਦਾ ਵਿਰੋਧ ਕਰਨ ਵਾਸਤੇ ਮੇਰਾ ਨਹੀਂ ਖਿਆਲ ਇਸ ਤੋਂ ਵੱਡਾ ਕੋਈ ਨਾਰਾ ਜਿਹੜਾ ਉਹਨਾਂ ਨੇ ਲਿਆ ਹੋਵੇ। ਈਵਨ ਕਿ ਅੱਜ ਵੀ ਜਦੋਂ ਰਾਹੁਲ ਗਾਂਧੀ ਤੇ ਮੰਨ ਲਓ ਕਿ ਦਰਬਾਰ ਸਾਹਿਬ ਮੱਥਾ ਟੇਕਣ ਆਉਂਦਾ, ਤਾਂ ਉਦੋਂ ਵੀ ਅਕਾਲੀ ਦਲ ਦੀ ਜਿਹੜੀ ਲੀਡਰਸ਼ਿਪ ਆ ਇਹ ਕਿਸਮ ਦਾ ਵਿਰੋਧ ਜਿਹੜਾ ਉਹ ਕਰਦੀ ਹੈ ਜੀ, ਹਾਂਜੀ ਪਹਿਲਾਂ ਕਾਂਗਰਸ ਸਿੱਖਾਂ ਕੋਲੋਂ ਮਾਫੀ ਮੰਗੇ, ਇਹ ਕਰੇ, ਉਹ ਕਰੇ। ਤਾਂ ਕਈ ਵਾਰੀ ਲੋਕ ਤਾਂ ਇੱਥੋਂ ਤੱਕ ਵੀ ਕਹਿ ਦਿੰਦੇ ਆ ਕਿ ਜਿਸ ਤਰ੍ਹਾਂ ਐਸਜੀਪੀਸੀ ਸ਼੍ਰੋਮਣੀ ਅਕਾਲੀ ਦਲ ਦੀ ਹੈ, ਫਿਰ ਇੱਕ ਕੁਝ ਕਹਿ ਕੁਹਾ ਕੇ ਕੋਈ ਇਦਾਂ ਦਾ ਨੋਟਿਸ ਹੀ ਪੱਕਾ ਹੀ ਪਾਸ ਕਰਵਾ ਦਿਓ ਕਿ ਗਾਂਧੀ ਪਰਿਵਾਰ ਦਾ ਕੋਈ ਵੀ ਬੰਦਾ, ਕਾਂਗਰਸ ਦਾ ਕੋਈ ਵੀ ਬੰਦਾ ਦਰਬਾਰ ਸਾਹਿਬ ਨਹੀਂ ਆਉਣਾ ਚਾਹੀਦਾ, ਕਿ ਜਦੋਂ ਆਉਣਾ ਤਾਂ ਹਰ ਵਕਤ ਹੀ ਵਿਰੋਧ ਦੀ ਜਿਹੜੇ ਸੁਰਾਂ ਨੇ ਉਹ ਉੱਠਦੀਆਂ ਨੇ। ਇਹ ਮੈਂ ਤਾਂ ਕਰਕੇ ਸਥਿਤੀ ਬਿਆਨ ਕਰ ਰਿਹਾ ਕਿ ਅਕਾਲੀ ਦਲ 1984 ਤੋਂ ਪਹਿਲਾਂ ਤੋਂ ਲੈ ਕੇ ਅੱਜ ਤੱਕ ਹਮੇਸ਼ਾ ਕਾਂਗਰਸ ਦੇ, ਮਤਲਬ ਕਾਂਗਰਸ ਜਿਹੜੀ ਉਸ ਤੇ ਰਡਾਰ ਤੇ ਜਿਹੜੀ ਰਹੀ ਆ, ਅਕਾਲੀ ਦਲ ਹਮੇਸ਼ਾ ਉਸ ਦੀ ਵਿਰੋਧਤਾ ਜਿਹੜਾ ਉਹ ਕਰਦਾ ਰਿਹਾ। ਅਗਲੀ ਗੱਲ ਆ ਗਈ ਇੰਡੀਆ ਅਲਾਇੰਸ ਦੀ। ਜਿਸ ਤੋਂ ਇੰਡੀਆ ਅਲਾਇੰਸ ਬਣਿਆ ਤਾਂ ਉਸ ਵਕਤ ਸਿੱਧੂ ਜੀ ਮੈਨੂੰ ਯਾਦ ਆ ਕਿ ਇੰਡੀਆ ਅਲਾਇੰਸ ਦੇ ਮੁਤਬਰਾਂ ਵੱਲੋਂ ਅਕਾਲੀ ਦਲ ਤੱਕ ਜਿਹੜੀ ਅਪਰੋਚ ਸੀ ਉਹ ਕੀਤੀ ਗਈ। ਇਹ ਖਬਰਾਂ ਵੀ ਅਖਬਾਰਾਂ 'ਚ ਛਪੀਆਂ ਸਨ ਕਿ ਤੁਸੀਂ ਆਓ, ਅਕਾਲੀ ਦਲ ਇੱਕ ਖੇਤਰੀ ਪਾਰਟੀ ਆ, ਤਾਂ ਤੁਸੀਂ ਇਸ ਇੰਡੀਆ ਅਲਾਇੰਸ ਦਾ ਹਿੱਸਾ ਬਣੋ ਤਾਂ ਜੋ ਅਸੀਂ ਐਨਡੀਏ ਜਿਹੜਾ ਭਾਜਪਾ ਦਾ ਗੱਠਜੋੜ ਆ ਉਹਨੂੰ ਟੱਕਰ ਜਿਹੜੀ ਦੇ ਸਕੀਏ। ਤਾਂ ਉਸ ਵਕਤ ਅਕਾਲੀ ਦਲ ਦੀ ਕਿਤੇ ਨਾ ਕਿਤੇ ਗੱਲ ਜਿਹੜੀ ਆ ਭਾਜਪਾ ਦੇ ਨਾਲ ਚੱਲ ਰਹੀ ਸੀ, ਤਾਂ ਉਸ ਵਕਤ ਸਾਫ਼ ਇਨਕਾਰ ਜਿਹੜਾ ਉਹ ਅਕਾਲੀ ਦਲ ਦੀ ਲੀਡਰਸ਼ਿਪ ਵੱਲੋਂ ਕਰ ਦਿੱਤਾ ਗਿਆ। ਔਰ ਈਵਨ ਕਿ ਸੁਖਬੀਰ ਸਿੰਘ ਬਾਦਲ ਦੀ ਸਟੇਟਮੈਂਟ ਮੈਨੂੰ ਯਾਦ ਆ ਕਿ ਅਸੀਂ ਉਸ ਪਾਰਟੀ ਨਾਲ ਕਦੇ ਵੀ ਹੱਥ ਨਹੀਂ ਮਿਲਾ ਸਕਦੇ ਜਿਹੜੀ ਪਾਰਟੀ ਸਿੱਖਾਂ ਦੇ ਖੂਨ ਦੇ ਨਾਲ ਹੱਥ ਜਿਹਦੇ ਰੰਗੇ ਹੋਏ ਨੇ। ਇਹੋ ਜਿਹੀਆਂ ਸਖਤ ਜਿਹੜੀਆਂ ਸਟੇਟਮੈਂਟਾਂ ਅੱਜ ਤੋਂ 2 ਜਾਂ 4 ਮਹੀਨੇ ਪਹਿਲਾਂ ਦੀਆਂ ਸਰਦਾਰ ਸੁਖਬੀਰ ਸਿੰਘ ਬਾਦਲ ਉਹਨਾਂ ਦੀਆਂ ਹਨ।
ਤੇ ਹੁਣ ਜੇਕਰ ਅਕਾਲੀ ਦਲ ਹੁਣ ਜਿਸ ਤਰੀਕੇ ਨਾਲ ਬਿਲਕੁਲ ਹਾਸ਼ੀਏ ਦੇ ਉੱਤੇ ਧੱਕਿਆ ਗਿਆ, ਭਾਜਪਾ ਨਾਲ ਉਸਨੇ ਗੱਠਜੋੜ ਜਿਹੜਾ ਕਰਨ ਤੋਂ ਇਨਕਾਰ ਕਰ ਦਿੱਤਾ ਜਾਂ ਗੱਠਜੋੜ ਨਹੀਂ ਕੀਤਾ, ਔਰ ਪੰਥਕ ਮੁੱਦੇ ਤੇ ਪੰਜਾਬ ਵਾਸਤੇ ਇੱਕ ਕਿਸਮ ਨੂੰ ਕਹਿ ਸਕਦੇ ਕਿ ਅਕਾਲੀ ਦਲ ਨੇ ਇੱਕ ਸਖਤ ਸਟੈਂਡ ਲੈਂਦਿਆਂ ਹੋਇਆਂ ਦਰਸਾਤਾ ਕਿ ਅਕਾਲੀ ਦਲ ਇੱਕ ਖੇਤਰੀ ਪਾਰਟੀ ਆ ਜਿਹੜੀ ਪੰਜਾਬ ਦੇ ਮੁੱਦਿਆਂ ਦੇ ਨਾਲ ਕਿਸੇ ਵੀ ਕਿਸਮ ਦਾ ਸਮਝੌਤਾ ਕਿਸੇ ਵੀ ਪਾਰਟੀ ਦਾ ਨਹੀਂ ਕਰ ਸਕਦੀ ਜਿਹੜੀ ਪੰਜਾਬ ਦੇ ਹਿੱਤਾਂ ਦੇ ਖਿਲਾਫ ਜਾਂਦੀ ਹੈ। ਇਹ ਗੱਲ ਕਹਿ ਕੇ ਇੱਕ ਵਾਰੀ ਤਾਂ ਸ਼੍ਰੋਮਣੀ ਅਕਾਲੀ ਦਲ ਨੇ ਆਪਣੀ ਹੋਂਦ ਨੂੰ ਦੱਸ ਦਿੱਤਾ ਸਰਦਾਰ ਸੁਖਬੀਰ ਸਿੰਘ ਬਾਦਲ ਹੋਰਾਂ ਨੇ। ਪਰ ਜਿਸ ਤਰੀਕੇ ਦਾ ਇਸ ਵੇਲੇ ਇਲੈਕਸ਼ਨ ਪੰਜਾਬ ਦੇ ਵਿੱਚ ਮੁਹਿੰਮ ਚੱਲ ਰਹੀ ਹੈ ਸੁਖਵਿੰਦਰ ਜੀ, ਨੰਬਰ 1 ਤੇ ਕਾਂਗਰਸ ਪਾਰਟੀ ਹੈ, ਨੰਬਰ 2 ਤੇ ਜੇਕਰ ਜਿਹੜਾ ਚੱਲਦਾ ਸੱਤਾਧਾਰੀ ਧਿਰ ਦਾ ਹੋਣ ਦੇ ਬਾਵਜੂਦ ਵੀ ਭਾਜਪਾ ਦੀ ਜਿਹੜੀ ਆ ਦੂਜੀ ਸਥਿਤੀ ਰਹਿ ਜਾਂਦੀ, ਤੇ 3 ਨੰਬਰ ਤੇ ਜਿਹੜੀ ਆ Aam Aadmi Party ਚੱਲ ਰਹੀ, ਹਾਲਾਂਕਿ ਜ਼ੋਰ ਉਹਦੇ ਵੱਲੋਂ ਬੜਾ ਲਾਇਆ ਜਾ ਰਿਹਾ, ਤੇ ਚੌਥੇ ਨੰਬਰ ਤੇ ਜਾ ਕੇ ਅਕਾਲੀ ਦਲ ਜਿਹੜਾ ਨਜ਼ਰ ਜਿਹੜਾ ਆ ਰਿਹਾ ਇਸ ਵੇਲੇ ਪੰਜਾਬ ਦੀ ਸਥਿਤੀ ਕਰ ਰਿਹਾ। ਭਾਵ ਕਿ ਅਕਾਲੀ ਦਲ ਦੀ ਜਿਹੜੀ ਸਥਿਤੀ ਆ ਪੂਰਨ ਤੌਰ ਤੇ ਅੱਜ ਦੀ ਤਰੀਕ 'ਚ ਤਾਂ ਮਾੜੀ ਹੈਗੀ, ਜੋ ਮਰਜ਼ੀ ਬੰਦਾ ਕਹੀ ਜਾਵੇ। ਤਾਂ ਅਜਿਹੀ ਸਥਿਤੀ ਦੇ ਵਿੱਚ ਉਹ ਅਕਾਲੀ ਦਲ ਜਿਹੜਾ ਹਮੇਸ਼ਾ ਕਾਂਗਰਸ ਦੀ ਵਿਰੋਧਤਾ ਕਰਦਾ ਰਿਹਾ ਔਰ ਜਿਸ ਤਰੀਕੇ ਨਾਲ ਕਾਂਗਰਸ ਨੂੰ ਸਿੱਖਾਂ ਦੀ ਦੁਸ਼ਮਣ ਪਾਰਟੀ ਕਰਾਰ ਦਿੰਦਾ ਰਿਹਾ, ਉਸ ਹਾਲਤ ਦੇ ਵਿੱਚ ਜਿਸ ਤਰੀਕੇ ਨਾਲ ਤੁਸੀਂ ਕਿਹਾ ਕਿ ਇਹ ਅਲਾਇੰਸ ਨਹੀਂ ਕਰੇਗਾ ਅਕਾਲੀ ਦਲ ਕਦੇ ਵੀ ਇੰਡੀਆ ਅਲਾਇੰਸ ਦਾ ਹਿੱਸਾ ਜਿਹੜਾ ਉਹ ਨਹੀਂ ਬਣ ਸਕਦਾ, ਕਿਉਂਕਿ ਜਿਹੜੀ ਮਾੜੀ ਮੋਟੀ ਬਚੀ ਖੁਚੀ ਅਕਾਲੀ ਦਲ ਦੀ ਜਿਹੜੀ ਅਸੀਂ ਕਹਿ ਸਕਦੇ ਕਿ ਇੱਜ਼ਤ ਆ ਜਾਂ ਹੋਂਦ ਆ, ਜੇ ਸਿੱਧੂ ਸਾਹਿਬ ਇੰਡੀਆ ਅਲਾਇੰਸ ਦਾ ਅਕਾਲੀ ਦਲ ਹਿੱਸਾ ਬਣ ਜਾਂਦਾ ਤਾਂ ਸਮਝ ਲਓ ਜਿਹੜੀ ਮਾੜੀ ਮੋਟੀ ਹੋਂਦ ਬਚੀ ਆ ਜਾਂ ਅਸਤਿਤਵ ਬਚਿਆ ਉਹ ਵੀ ਜਾ ਕੇ ਖੂਹ ਖਾਤੇ 'ਚ ਪੈ ਜਾਂਦਾ, ਕਿਉਂਕਿ ਲੋਕ ਸੁਖਬੀਰ ਸਿੰਘ ਬਾਦਲ ਦੇ ਫੈਸਲਿਆਂ ਦੀ ਜਿਸ ਤਰੀਕੇ ਨਾਲ ਵਹਿੰਦੇ ਰਹੇ ਆ ਕਿ ਇਹ ਫੈਸਲਾ ਸੁਖਬੀਰ ਸਿੰਘ ਬਾਦਲ ਨੇ ਵਕਤ ਦੀ ਨਜ਼ਾਕਤ ਅਨੁਸਾਰ ਲੈਂਦੇ, ਜਿੱਧਰ ਨੂੰ ਵਕਤ ਹੁੰਦਾ ਉਧਰ ਨੂੰ ਚਲੇ ਜਾਂਦਾ। ਬੜੇ ਫੈਸਲੇ ਸੁਖਬੀਰ ਸਿੰਘ ਬਾਦਲ ਦੇ ਅਜਿਹੇ ਨੇ ਕਿ ਜਿਹੜੇ ਉਸ ਸਮੇਂ 'ਚ ਤਾਂ ਲੱਗਦੇ ਠੀਕ ਨੇ ਪਰ ਹਮੇਸ਼ਾ ਪੁੱਠੇ ਪੈ ਜਾਂਦੇ ਆ, ਖਾਸ ਤੌਰ ਤੇ ਰਾਮ ਰਹੀਮ ਦੀ ਮਾਫੀ ਵਾਲਾ ਮੁੱਦਾ ਦੇਖ ਲਓ ਕਿ ਉਸ ਤੋਂ ਬਾਅਦ ਅਕਾਲੀ ਦਲ ਦਾ ਕੀ ਹਸ਼ਰ ਹੋਇਆ। ਤਾਂ ਅਜਿਹੀ ਸਥਿਤੀ ਦੇ ਵਿੱਚ ਮੇਰਾ ਨਹੀਂ ਖਿਆਲ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਹੁਣੀ ਅਜਿਹੀ ਕੋਈ ਗਲਤੀ ਕਰਨ ਕਿ ਜਿਹੜਾ ਉਹਨਾਂ ਨੂੰ ਲੈਣੇ ਦੇ ਦੇਣੇ ਪੈ ਜਾਣ। ਪਰ ਇਹਦੇ ਨਾਲ ਇੱਕ ਗੱਲ ਇਹ ਵੀ ਜ਼ਰੂਰੀ ਆ ਕਿ ਰਾਜਨੀਤੀ ਦੇ ਵਿੱਚ ਜਿਹੜਾ ਸੰਭਵ ਸ਼ਬਦ ਆ ਉਹ ਹੁੰਦਾ ਹੀ ਨਹੀਂ ਕਦੇ ਵੀ। ਸੰਭਵ ਸ਼ਬਦ ਪਤਾ ਨਹੀਂ ਇਸ ਵੇਲੇ ਅਕਾਲੀ ਦਲ ਜਿਹੜਾ ਕਹਿ ਰਿਹਾ ਕਿ ਅਸੀਂ ਜਿਸ ਤਰੀਕੇ ਨਾਲ ਬੀਤੇ ਦੌਰ 'ਚ ਕਹਿੰਦਾ ਰਿਹਾ ਕਿ ਹਾਂ ਵੀ ਸਿੱਖਾਂ ਦੀ ਦੁਸ਼ਮਣ ਅਸੀਂ ਨਹੀਂ ਕਰਨਾ, ਪਰ ਕੱਲ੍ਹ ਨੂੰ ਕੱਲ੍ਹ ਕਹਿ ਦੇ ਕਿ ਸਥਿਤੀਆਂ ਬਦਲ ਕੇ ਬਦਲਦੀਆਂ ਜਦੋਂ ਆਪਣੇ ਹੱਕ ਵਿੱਚ, ਹਾਂਜੀ ਵੱਡੇ ਹਿੱਤਾਂ ਵਾਸਤੇ ਅਸੀਂ ਛੋਟੇ ਹਿੱਤਾਂ ਦੀ ਕੁਰਬਾਨੀ ਕਰਕੇ ਸਿੱਖਾਂ ਦੀ ਦੁਸ਼ਮਣ ਪਾਰਟੀ ਨਾਲ ਵੀ ਹੱਥ ਜਿਹੜਾ ਮਿਲਾਉਣ ਵਾਸਤੇ ਤਿਆਰ ਆ। ਇਤਿਹਾਸ ਦੇ ਵਿੱਚ, ਭਾਰਤੀ ਰਾਜਨੀਤੀ ਦੇ ਇਤਿਹਾਸ ਦੇ ਵਿੱਚ ਬੜੀਆਂ ਇਹੋ ਜਿਹੀਆਂ ਉਦਾਹਰਨਾਂ ਨੇ, ਬੜੇ ਲੀਡਰ ਇੱਦਾਂ ਦੇ ਨੇ ਜਿਹੜੇ ਪਾਣੀ ਪੀ ਪੀ ਕੇ ਇੱਕ ਦੂਜੇ ਨੂੰ ਗਾਲਾਂ ਕੱਢਦੇ ਰਹੇ, ਕੋਸਦੇ ਰਹੇ, ਤਾਂ ਉਹੀ ਲੀਡਰ ਫਿਰ ਵਕਤ ਪੈਣ ਦੇ ਇੱਕ ਦੂਜੇ ਦੇ ਸੱਜੇ ਜਾਂ ਖੱਬੇ ਦਿਖਾਈ ਦਿੱਤੇ। ਸੋ ਰਾਜਨੀਤੀ ਦੇ ਵਿੱਚ ਸਭ ਕੁਝ ਅਸੀਂ ਕਹਿ ਸਕਦੇ ਸੰਭਵ ਆ ਤਾਂ ਸੰਭਵ ਵੀ ਹੈਗਾ, ਰਾਜਨੀਤੀ ਸੰਭਵ ਸ਼ਬਦ ਜਿਹੜਾ ਉਹ ਨਹੀਂ ਹੈਗਾ। ਸੋ ਕਹਿ ਸਕਦਾ ਸੁਖਿੰਦਰ ਜੀ ਅੱਜ ਦੀ ਤਰੀਕ 'ਚ ਤਾਂ ਇਹ ਸਥਿਤੀ ਲੱਗਦੀ ਨਹੀਂ ਆ ਕਿ ਅਕਾਲੀ ਦਲ ਕਾਂਗਰਸ ਦੇ ਨਾਲ ਜਾਂ ਇੰਡੀਆ ਅਲਾਇੰਸ ਦਾ ਹਿੱਸਾ ਬਣੇ। ਬਾਕੀ ਪ੍ਰਗਟ ਸਿੰਘ ਹੋਣਾ ਦੀ ਗੱਲ ਜਿਹੜੀ ਆ, ਪ੍ਰਗਟ ਸਿੰਘ ਹੋਣੀ ਅਕਾਲੀ ਦਲ ਚੋਂ ਆ ਕੇ ਕਾਂਗਰਸ ਦੇ ਇੱਕ ਨੇਤਾ ਨੇ, ਉਹਨਾਂ ਨੇ ਜਿਹੜੀ ਸਥਿਤੀ ਦੀ ਵਿਆਖਿਆ ਕੀਤੀ ਆ, ਉਹਨਾਂ ਨੇ ਇਸ ਬਦਲਦੀਆਂ ਸਥਿਤੀਆਂ ਦੇ ਸੰਦਰਭ 'ਚ ਅਕਾਲੀ ਦਲ ਦੀ ਕਮਜ਼ੋਰ ਹੁੰਦੀ ਜਾ ਰਹੀ ਸਥਿਤੀ ਨੂੰ ਆਧਾਰ ਬਣਾ ਕੇ ਉਹਨਾਂ ਨੇ ਗੱਲ ਕੀਤੀ ਆ ਕਿ ਪੰਜਾਬ ਦੇ ਹੱਕਾਂ ਤੇ ਪੰਜਾਬ ਦੇ ਹਿੱਤਾਂ ਵਾਸਤੇ ਇੱਕ ਖੇਤਰੀ ਪਾਰਟੀ ਦਾ ਹੋਣਾ ਜ਼ਰੂਰੀ ਆ। ਨਿਰਸੰਦੇਹ ਅਕਾਲੀ ਦਲ ਇੱਕ ਖੇਤਰੀ ਪਾਰਟੀ ਆ ਜਿਹੜਾ 100 ਸਾਲ ਦਾ ਜਿਹੜਾ ਪੁਰਾਣਾ ਇਤਿਹਾਸ ਆ। ਸੋ ਸਰਦਾਰ ਪ੍ਰਗਟ ਸਿੰਘ ਹੋਣਾ ਦੀ ਜਿਹੜੀ ਸਟੇਟਮੈਂਟ ਉਹ ਇਸ ਸੰਦਰਭ ਹੈ ਕਿ ਹਾਂ, ਅਕਾਲੀ ਦਲ ਨੂੰ ਜਿੰਦਾ ਰਹਿਣਾ ਚਾਹੀਦਾ ਇੰਡੀਆ ਅਲਾਇੰਸ ਦਾ ਹਿੱਸਾ ਬਣ ਕੇ, ਤਾਂ ਜੋ ਪੰਜਾਬ ਦੇ ਭਲੇ ਦੀ ਗੱਲ ਜਿਹੜੀ ਆ ਉਹ ਹੋ ਸਕੇ, ਪੰਜਾਬ ਦੇ ਹਿੱਤਾਂ ਦੀ ਰਾਖੀ ਜਿਹੜੀ ਹੋ ਸਕੇ। ਬਾਕੀ ਵੇਖੋ ਆਉਣ ਵਾਲਾ ਸਮਾਂ ਕੀ ਕਹਿੰਦਾ ਜੀ।
ਚਲੋ ਅਗਲੀ ਗੱਲ ਖਬਰ ਆਪਾਂ ਜਿਹੜੀ ਕਰ ਲੈਂਦੇ ਹਾਂ। ਲੋਕ ਸਭਾ ਚੋਣਾਂ ਦੇ ਵਿੱਚ ਪੰਜਾਬ ਕਾਂਗਰਸ ਦੇ ਬਹੁਤੇ ਉਮੀਦਵਾਰ ਜਿਹੜੇ ਆ ਤਰਲੋ ਮੱਛੀ ਹੋ ਗਏ ਆ। ਮੈਂ ਫੇਰ ਉਹੀ ਗੱਲ ਕਰਦਾ, ਨਵਜੋਤ ਸਿੰਘ ਸਿੱਧੂ ਦੇ ਸੰਦਰਭ ਤੇ ਗੱਲ ਕਰਨ ਲੱਗੇ ਆ ਕਿ ਨਵਜੋਤ ਸਿੰਘ ਸਿੱਧੂ ਸਾਡੇ ਲਈ ਪ੍ਰਚਾਰ ਕਰੇ, ਬਹੁਤ ਸਾਰੇ ਕਾਂਗਰਸੀ ਉਮੀਦਵਾਰ ਜਿਹੜੇ ਆ ਉਹ ਤਰਲੋ ਮੱਛੀ ਹੋਏ ਪਏ ਆ। ਪਰ ਨਵਜੋਤ ਸਿੰਘ ਸਿੱਧੂ ਨੇ ਆਪਣੇ ਧੜੇ ਦੇ ਨਾਲ ਕੱਲ ਮੀਟਿੰਗ ਕੀਤੀ ਹੈ, ਉਹਨਾਂ ਨੇ ਆਪਣੇ ਧੜੇ ਪਿੱਛੇ ਸਟੈਂਡ ਲਿਆ। ਉਹ ਕਹਿੰਦੇ ਜੀ ਜਦੋਂ ਮੈਂ ਪੰਜਾਬ ਦੇ ਵਿੱਚ ਪੰਜਾਬ ਕਾਂਗਰਸ ਦੇ ਲਈ ਪੰਜਾਬ ਦੇ ਮੁੱਦਿਆਂ ਤੇ ਰੈਲੀਆਂ ਕਰ ਰਿਹਾ ਸੀ, ਉਦੋਂ ਤਾਂ ਇਹ ਸਾਰੇ ਕਹਿੰਦੇ ਸੀ ਕਿ ਇਹ ਖਿਲਾਫ ਆ ਜੀ ਪਾਰਟੀ ਦੇ, ਉਦੋਂ ਸਾਰੇ ਮੇਰੇ ਜਿਹੜੇ ਪ੍ਰੋਗਰਾਮ ਬੰਦ ਕਰਵਾ ਰਹੇ ਸੀ, ਤੇ ਅੱਜ ਕਹਿ ਰਹੇ ਆ ਕਿ ਮੈਂ ਇਹਨਾਂ ਲਈ ਪ੍ਰਚਾਰ ਕਰਾਂ। ਦੂਜੇ ਪਾਸੇ ਜਿਹੜੇ ਮੇਰੇ ਸਾਥੀ ਮੇਰਾ ਪ੍ਰੋਗਰਾਮ ਕਰਵਾ ਰਹੇ ਸੀ ਤਾਂ ਉਹਨਾਂ ਦੇ ਉੱਪਰ ਕਾਰਵਾਈਆਂ ਕੀਤੀਆਂ ਗਈਆਂ, ਉਹਨਾਂ ਨੂੰ ਨਜਾਇਜ਼ ਤੌਰ ਤੇ ਹਿਰਾਸਤ ਕਰਕੇ ਉਹਨਾਂ ਨੂੰ ਪਾਰਟੀ ਚੋਂ ਬਾਹਰ ਦਾ ਰਸਤਾ ਕੱਢਿਆ ਦਿਖਾਇਆ ਗਿਆ। ਉਹ ਕਹਿੰਦੇ ਆ, ਉਹਨਾਂ ਨੇ ਰਣਨੀਤੀ ਕਹਿੰਦੇ ਬਣਾਈ ਹੈ ਕਿ ਭਾਈ ਜਿੰਨਾ ਟਾਈਮ ਮੇਰੇ ਬਾਹਰ ਕੱਢੇ ਗਏ ਸਾਥੀ ਵਾਪਸ ਨਹੀਂ ਲਿਆਂਦੇ ਜਾਂਦੇ, ਬਣਦਾ ਮਾਣ ਸਤਿਕਾਰ ਨਹੀਂ ਦਿੱਤਾ ਜਾਂਦਾ, ਔਰ ਜਿੰਨਾ ਟਾਈਮ ਹਾਈ ਕਮਾਨ ਮੈਨੂੰ ਨਹੀਂ ਕਹਿੰਦੀ ਓਨਾ ਟਾਈਮ ਮੈਂ ਪ੍ਰਚਾਰ ਨਹੀਂ ਕਰਾਂਗਾ। ਔਰ ਹਾਈ ਕਮਾਨ ਨੂੰ ਵੀ ਸਮਝਣਾ ਚਾਹੀਦਾ ਕਿ ਬੇਸ਼ੱਕ ਉਹਨਾਂ ਕੋਲ ਲੀਡਰਸ਼ਿਪ ਹੋਣੀ ਹੈ, ਪਰ ਨਵਜੋਤ ਸਿੰਘ ਸਿੱਧੂ ਵਰਗਾ ਇੱਕ ਕ੍ਰੈਡੀਬਿਲਟੀ ਵਾਲਾ ਲੀਡਰ ਉਹਨਾਂ ਨੇ ਹਾਲੇ ਤੱਕ ਵਰਤਿਆ ਨਹੀਂ ਪੰਜਾਬ ਦੇ ਵਿੱਚ ਇਹਨਾਂ ਚੋਣਾਂ ਦੇ ਅੰਦਰ, ਤੇ ਉਹਨਾਂ ਨੂੰ ਵਰਤ ਲੈਣਾ ਚਾਹੀਦਾ, ਨਹੀਂ ਤਾਂ ਨਵਜੋਤ ਸਿੰਘ ਸਿੱਧੂ ਦੀ ਕਮੀ ਜਿਹੜੀ ਹੈ ਉਹ 5 ਜੂਨ ਨੂੰ ਜਾਂ 4 ਜੂਨ ਨੂੰ ਜਿੱਦਾਂ ਰਿਜ਼ਲਟ ਹੋਣਾ ਦੇਖਣ ਨੂੰ ਮਿਲ ਸਕਦੀ ਹੈ।
ਸਿੱਧੂ ਜੀ, ਜਿਸ ਤਰੀਕੇ ਦੀ ਨਵਜੋਤ ਸਿੱਧੂ ਦੀ ਧੜੇ ਦੀ ਇਹ ਸਟੇਟਮੈਂਟ ਆਈ ਹੈ, ਸੁਰਜੀਤ ਮਾਨ ਉਹਨਾਂ ਦਾ ਇੱਕ ਵੀਡੀਓ ਜਿਹੜਾ ਉਹ ਸਾਹਮਣੇ ਆਉਂਦਾ, ਜਿਹਦੇ ਵਿੱਚ ਉਹ ਇੰਨੀ ਗੱਲ ਕਹਿੰਦੇ ਆ ਕਿ ਜੋ ਕੁਝ ਮੈਂ ਕਹਿ ਰਿਹਾ ਇਹ ਨਵਜੋਤ ਸਿੱਧੂ ਹੀ ਕਹਿ ਰਹੇ ਨੇ। ਉਹਨਾਂ ਨੇ ਸਾਫ਼ ਗੱਲ ਕੀ, ਪੰਜਾਬ ਦੀ ਲੀਡਰਸ਼ਿਪ ਦੇ ਉੱਤੇ ਕਹਿੰਦੇ ਸਾਨੂੰ ਰੱਤਾ ਜਿੰਨਾ ਵੀ ਭਰੋਸਾ ਨਹੀਂ ਹੈਗਾ। ਨੰਬਰ 2 ਕਹਿੰਦੇ ਕਿ ਅਸੀਂ ਕਾਂਗਰਸ ਪਾਰਟੀ ਵਾਸਤੇ ਪ੍ਰਚਾਰ ਜ਼ਰੂਰ ਕਰਾਂਗੇ, ਪਰ ਹਾਂ ਜੇਕਰ ਕਾਂਗਰਸ ਦੀ ਹਾਈਕਮਾਨ ਦੇ ਵਿੱਚ ਮੱਲਿਕਾਰਜੁਨ ਖੜਗੇ ਦਾ ਨਾਮ ਲਿਆ, ਪ੍ਰਿਯੰਕਾ ਗਾਂਧੀ ਦਾ ਨਾਮ ਲਿਆ, ਰਾਹੁਲ ਗਾਂਧੀ ਦਾ ਨਾਮ ਲਿਆ, ਕਿ ਜੇਕਰ ਇਹ ਲੀਡਰ ਜੇਕਰ ਸਾਨੂੰ ਭਰੋਸਾ ਦਿੰਦੇ ਆ ਤਾਂ ਫਿਰ ਨਵਜੋਤ ਸਿੱਧੂ ਆਪਣੀ ਟੀਮ ਦੇ ਨਾਲ ਬਾਹਰ ਨਿਕਲਣਗੇ, ਕਾਂਗਰਸ ਪਾਰਟੀ ਨੂੰ ਮਜ਼ਬੂਤ ਕਰਨ ਵਾਸਤੇ ਪ੍ਰਚਾਰ ਕਰਨਗੇ, ਨਾ ਕਿ ਕਿਸੇ ਕੈਂਡੀਡੇਟ ਦਾ। ਇਹ ਗੱਲ ਇੱਥੇ ਨੋਟ ਕਰਨ ਵਾਲੀ, ਕਾਂਗਰਸ ਪਾਰਟੀ ਦੀ ਉਹਨਾਂ ਨੇ ਗੱਲ ਕੀਤੀ। ਨਾਲ ਹੀ ਨਾਲ ਉਹਨਾਂ ਨੇ ਨਵਜੋਤ ਸਿੱਧੂ ਦੀ ਇਹ ਵੀ ਸ਼ਰਤ ਕੀਤੀ ਕਿ ਨਵਜੋਤ ਸਿੱਧੂ ਦੀ ਇਹ ਵੀ ਸ਼ਰਤ ਆ ਕਿ ਹਾਂ ਵੀ ਜਿਹੜੇ ਉਹਦੇ ਸੰਗੀ ਸਾਥੀ ਜਿਹੜੇ ਬੀਤੇ ਸਮੇਂ ਦੇ ਵਿੱਚ ਉਸ ਦੇ ਨਾਲ ਪੰਜਾਬ ਦੇ ਵਿੱਚ ਕਾਂਗਰਸ ਨੂੰ ਮਜ਼ਬੂਤ ਕਰਨ ਵਾਸਤੇ ਰੈਲੀਆਂ ਕਰਦੇ ਰਹੇ ਤੇ ਉਲਟਾ ਪੰਜਾਬ ਦੀ ਕਾਂਗਰਸ ਜਿਹੜੀ ਲੀਡਰਸ਼ਿਪ ਆ ਉਹਨਾਂ ਦੇ ਖਿਲਾਫ ਕਾਰਵਾਈ ਕਰਵਾ ਕੇ ਉਹਨਾਂ ਦੀ ਪਾਰਟੀ ਚੋਂ ਬਾਹਰ ਕਢਵਾਉਂਦੀ ਰਹੀ, ਜਿੰਨਾ ਚਿਰ ਤੱਕ ਉਹਨਾਂ ਲੀਡਰਾਂ ਨੂੰ ਪਾਰਟੀ ਦੇ ਵਿੱਚ ਮਾਨ ਸਤਿਕਾਰ ਨਾਲ ਵਾਪਸ ਨਹੀਂ ਲਿਆ ਜਾਂਦਾ, ਨਵਜੋਤ ਸਿੱਧੂ ਬਾਹਰ ਨਹੀਂ ਨਿਕਲਣਗੇ। ਤੀਜੇ ਨਾਲ ਹੀ ਉਹਨਾਂ ਨੇ ਪ੍ਰਤਾਪ ਸਿੰਘ ਬਾਜਵਾ ਦੇ ਉਸ ਬਿਆਨ ਦਾ ਵੀ ਖੰਡਨ ਕੀਤਾ ਜਿਹਦੇ ਵਿੱਚ ਉਹਨਾਂ ਨੇ ਕਿਹਾ ਕਿ ਠੀਕ 2 ਦਿਨਾਂ ਬਾਅਦ ਨਵਜੋਤ ਸਿੱਧੂ ਅੰਮ੍ਰਿਤਸਰ ਦੇ ਵਿੱਚ ਗੁਰਜੀਤ ਸਿੰਘ ਔਜਲਾ ਦੇ ਹੱਕ ਦੇ ਵਿੱਚ ਰੈਲੀ ਕਰਦੇ ਨਜ਼ਰ ਆਉਣਗੇ। ਹੁਣ ਉਹਨਾਂ ਨੇ ਇਹ ਗੱਲ ਕਹੀ ਹੈ, ਪ੍ਰਤਾਪ ਸਿੰਘ ਬਾਜਵਾ ਦੇ ਇਸ ਬਿਆਨ ਨੂੰ ਆਧਾਰ ਗੱਲ ਕੀਤੀ, ਕੰਟਰਾਡਿਕਟ ਕੀਤਾ, ਕਹਿੰਦੇ ਵੇਖੀ ਜਾਓ ਪ੍ਰਤਾਪ ਸਿੰਘ ਬਾਜਵਾ ਜੋ ਮਰਜ਼ੀ ਕਹੀ ਜਾਣ, 2 ਦਿਨ ਵੀ 10 ਦਿਨ ਇਹ ਪਤਾ ਲੱਗੂ ਕਿ ਉਹ ਨਿਕਲਦੇ ਆ, ਨਵਜੋਤ ਸਿੱਧੂ ਬਾਹਰ ਆਉਂਦੇ ਜਾਂ ਨਹੀਂ। ਚਲੋ ਇਹ ਗੱਲਾਂ ਸਿੱਧੂ ਸਾਹਿਬ ਬਿਆਨ ਹੋ ਗਈਆਂ ਸੁਰਜੀਤ ਮਾਨ ਦੀ। ਹੁਣ ਅਗਰ ਇਸ ਵੇਲੇ ਪੰਜਾਬ ਦੀ ਕਾਂਗਰਸ ਇਕਾਈ ਦੀ ਲੀਡਰਸ਼ਿਪ ਦੀ ਗੱਲ ਕਰਾਂ ਸੁਖਵਿੰਦਰ ਜੀ, ਤਾਂ ਇਸ ਵੇਲੇ LOP leader Sardar Pratap Singh Bajwa ਇਸ ਤਰ੍ਹਾਂ ਲੱਗ ਰਿਹਾ ਕਿ ਹਾਈ ਕਮਾਨ ਦੇ ਵਿੱਚ ਕੇਵਲ ਤੇ ਕੇਵਲ ਟਿਕਟਾਂ ਵੰਡੇ ਦੇ ਸੰਦਰਭ 'ਚ ਉਹਨਾਂ ਦੀ ਚੱਲੀ ਹੈਗੀ, ਉਹ ਹੋਰ ਕਿਸੇ ਦੀ ਚੱਲੀ ਨਹੀਂ। ਜਿਸ ਤਰੀਕੇ ਨਾਲ ਰਾਜਾ ਵੜਿੰਗ ਨੂੰ ਅੱਗੇ ਲਿਆਤਾ, ਜਿਸ ਤਰੀਕੇ ਨਾਲ ਸੁਖਜਿੰਦਰ ਸੁੱਖੀ ਨੂੰ ਔਰ ਰੰਧਾਵੇ ਨੂੰ ਉੱਥੇ ਖੜਾ ਕਰਤਾ, ਬਹੁਤ ਕੁਝ ਚਰਚਾਵਾਂ ਨੇ, ਇਹ ਸਾਰਾ ਕੁਝ ਜਿਹੜਾ ਮੈਨੇਜ ਪ੍ਰਤਾਪ ਸਿੰਘ ਬਾਜਵਾ ਵੱਲੋਂ ਕੀਤਾ ਗਿਆ। ਤਾਂ ਇਸ ਵੇਲੇ ਪ੍ਰਤਾਪ ਸਿੰਘ ਬਾਜਵਾ ਪੰਜਾਬ ਵਿੱਚ ਇੱਕ ਝੰਡੀ ਬਰਦਾਰ ਦੇ ਰੂਪ 'ਚ ਚੱਲ ਰਹੀ ਹੈ। ਬੀਤੇ ਸਮੇਂ ਦੇ ਵਿੱਚ ਨਵਜੋਤ ਸਿੰਘ ਸਿੱਧੂ ਦੇ ਖਿਲਾਫ, ਉਹਦੇ ਧੜੇ ਦੇ ਖਿਲਾਫ ਜਿਸ ਤਰੀਕੇ ਦੀਆਂ ਕਾਰਵਾਈਆਂ ਰਾਜਾ ਵੜਿੰਗ ਔਰ ਪ੍ਰਤਾਪ ਸਿੰਘ ਬਾਜਵਾ ਕਰਦੇ ਕਰਾਉਂਦੇ ਰਹੇ ਆ, ਉਹ ਸਾਰਿਆਂ ਦੇ ਸਾਹਮਣੇ ਆ। ਤਾਂ ਉਦੋਂ ਜਦੋਂ ਨਵਜੋਤ ਸਿੰਘ ਸਿੱਧੂ ਆਪਣੇ ਲੀਡਰ ਨਾਲ, ਆਪਣੀ ਪਾਰਟੀ ਦੀ ਸਾਥੀਆਂ ਦੇ ਨਾਲ ਪੰਜਾਬ ਦੇ ਅੰਦਰ ਪੰਜਾਬ ਕਾਂਗਰਸ ਨੂੰ ਮਜ਼ਬੂਤ ਕਰ ਰਹੇ ਸਨ, ਤਾਂ ਉਸ ਵਕਤ ਇਹ ਲੀਡਰ ਉਸ ਦੀਆਂ ਲੱਤਾਂ ਖਿੱਚ ਰਹੇ ਸਨ। ਤਾਂ ਠੀਕ ਆ, ਫਿਰ ਜਦੋਂ ਉਸ ਵਕਤ ਉਸ ਦੀਆਂ ਲੱਤਾਂ ਖਿੱਚੀਆਂ ਜਾ ਰਹੀਆਂ ਸਨ, ਉਹ ਬੰਦਾ ਆਪਣੇ ਘਰ ਬੈਠ ਗਿਆ। ਤਾਂ ਹੁਣ ਜੇਕਰ ਉਸਨੇ ਇਹ ਸ਼ਰਤ ਰੱਖੀ ਆ ਕਿ ਹਾਂ ਭਈ ਅਸੀਂ ਕਿਸੇ ਵਿਅਕਤੀ ਦੇ ਮਗਰ ਨਹੀਂ ਜਾਣਾ, ਪਾਰਟੀ ਲੀਡਰਸ਼ਿਪ ਨੂੰ, ਪਾਰਟੀ ਨੂੰ ਮਜ਼ਬੂਤ ਜ਼ਰੂਰ ਕਰਾਂਗੇ, ਪਰ ਹਾਂ ਸਾਨੂੰ ਜਿਹੜੀ ਹਾਈ ਕਮਾਨ ਆ ਉਹ ਭਰੋਸਾ ਦੇਵੇ। ਪਰ ਸੁਖਵਿੰਦਰ ਜੀ, ਅਜੇ ਤੱਕ ਪਾਰਟੀ ਕਾਂਗਰਸ ਪਾਰਟੀ ਦੀ ਹਾਈ ਕਮਾਨ ਨੇ ਵੀ ਨਵਜੋਤ ਸਿੱਧੂ ਦੇ ਇਸ ਸ਼ਰਤ ਦੇ ਸੰਬੰਧੀ ਜਿਹੜੀ ਚੁੱਪ ਆ ਉਹ ਧਾਰਤ ਕੀਤੀ ਹੋਈ ਆ। ਇਹ ਤਾਂ ਕਰ ਸੁਰਜੀਤ ਧੀਮਾਨ ਦਾ ਬੋਲਿਆ। ਅੱਜ ਤੋਂ ਕੁਝ ਸਮਾਂ ਪਹਿਲਾਂ ਨਵਜੋਤ ਸਿੰਘ ਸਿੱਧੂ ਨੇ ਵੀ ਇਹ ਗੱਲ ਖੁਦ ਕਹੀ ਸੀ, ਪਰ ਅਜੇ ਤੱਕ congress high command ਵੱਲੋਂ ਨਵਜੋਤ ਸਿੱਧੂ ਦੇ ਇਸ ਬਿਆਨ ਦਾ ਕੋਈ ਵੀ ਨੋਟਿਸ ਜਿਹੜਾ ਉਹ ਨਹੀਂ ਲਿਆ ਗਿਆ, ਜਿਸ ਤੋਂ ਸਾਫ਼ ਅਰਥ ਇਹ ਹੈ ਕਿ ਪੰਜਾਬ ਦੀ ਲੀਡਰਸ਼ਿਪ ਤੇ ਦੂਜੇ ਪਾਸੇ ਕੇਂਦਰ ਦੀ ਲੀਡਰਸ਼ਿਪ ਕਿਤੇ ਨਾ ਕਿਤੇ ਇਸ ਗੱਲ ਨਾਲ ਸਹਿਮਤ ਆ ਕਿ ਸਾਨੂੰ ਨਵਜੋਤ ਸਿੱਧੂ ਦੀ ਜਿਹੜੀ ਲੋੜ ਆ ਉਹ ਨਹੀਂ ਹੈਗੀ। ਬਾਕੀ ਰਹੀ ਸੁਖਵਿੰਦਰ ਜੀ 4 ਜੂਨ ਤੋਂ ਬਾਅਦ ਦੀ ਗੱਲ, ਜੇਕਰ ਇੰਡੀਆ ਅਲਾਇੰਸ ਦੇ ਜਿਹੜੇ ਨਤੀਜੇ ਨੇ ਉਹ ਇੰਡੀਆ ਅਲਾਇੰਸ ਦੇ ਨੇਤਾਵਾਂ ਦੀ ਇੱਛਾ ਅਨੁਸਾਰ ਆ ਗਏ, ਫਿਰ ਤਾਂ ਕਹਿਣਗੇ ਕਿ ਹਾਂ ਭਈ ਅਸੀਂ ਆਪਣੇ ਸਿਰ ਤੇ ਪਾਰਟੀ ਜਿਹੜੀ ਆ ਮਜ਼ਬੂਤ ਹੋਈ ਆ, ਜਿੱਤਿਆ। ਤੇ ਜੇਕਰ ਇੰਡੀਆ ਅਲਾਇੰਸ ਦੇ ਨਤੀਜੇ ਇੰਡੀਆ ਅਲਾਇੰਸ ਦੇ ਨੇਤਾਵਾਂ ਦੇ ਅਨੁਸਾਰ ਨਹੀਂ ਆਉਂਦੇ, ਤਾਂ ਫਿਰ ਸੁਖਵਿੰਦਰ ਜੀ ਪੰਜਾਬ ਦੇ ਵਿੱਚ ਜਿਹੜੀ ਕਾਂਗਰਸ ਦੀ ਲੀਡਰਸ਼ਿਪ ਆ ਇਹ ਵੀ ਬਦਲੀ ਜਾਊਗੀ। ਨਵਜੋਤ ਸਿੱਧੂ ਦੀ ਪੁੱਛ ਪੜਤਾਲ, ਪੁੱਛ ਪ੍ਰਤੀਤ ਫਿਰ ਹੋਵੇਗੀ, ਨਵਜੋਤ ਸਿੱਧੂ ਨੂੰ ਫਿਰ ਬੁਲਾਇਆ ਜਾਵੇਗਾ, ਫਿਰ ਰਾਹੁਲ ਗਾਂਧੀ ਤੇ ਪ੍ਰਿਯੰਕਾ ਗਾਂਧੀ ਨਵਜੋਤ ਸਿੱਧੂ ਨਾਲ ਫੋਟੋ ਖਿਚਾਉਣਗੇ, ਫਿਰ ਫੋਟੋ ਪਾਉਣਗੇ, ਤਾਂ ਫਿਰ ਕਹਿਣਗੇ ਕਿ ਹਾਂ ਭਈ ਬੀਤੇ ਵਿੱਚ ਸਾਡੇ ਕੋਲ ਕੁਝ ਗਲਤੀਆਂ ਜਿਹੜੀਆਂ ਹੋਈਆਂ ਨੇ। ਜੇਕਰ 5 ਜੂਨ ਦੀ ਸਥਿਤੀ ਨੂੰ
ਪਰ ਸਵਾਲ ਹੈ ਅਣਖੀ ਸਾਹਿਬ, ਸਵਾਲ ਇਹ ਵੀ ਹੈ ਸਵਾਲ ਇਹ ਵੀ ਹੈ ਕਿ ਨਵਜੋਤ ਸਿੰਘ ਸਿੱਧੂ ਸਾਡੇ ਲਈ ਆ ਕੇ ਪ੍ਰਚਾਰ ਕਰੇ, ਇਹੋ ਜਿਹੇ ਤਰੀਕੇ ਦੇ ਨਾਲ ਤਰਲੋ ਮੱਛੀ ਹੋ ਰਹੇ ਕਾਂਗਰਸੀਆਂ ਨੂੰ ਸਵਾਲ ਹੈ ਕਿ ਜਦੋਂ ਨਵਜੋਤ ਸਿੰਘ ਸਿੱਧੂ ਪੰਜਾਬ ਦੇ ਵੱਖ-ਵੱਖ ਥਾਈਂ ਪੰਜਾਬ ਦੇ ਮੁੱਦਿਆਂ ਤੇ ਆਪਣੇ ਧੜੇ ਦੇ ਨਾਲ ਪੰਜਾਬ ਕਾਂਗਰਸ ਨੂੰ ਮਜ਼ਬੂਤ ਕਰਨ ਦੇ ਲਈ ਰੈਲੀਆਂ ਕਰ ਰਿਹਾ ਸੀ, ਉਦੋਂ ਜਿਹੜੇ ਵਿਰੋਧ ਕਰਨ ਵਾਲੇ ਲੋਕ ਸੀ ਉਦੋਂ ਉਹਨਾਂ ਨੂੰ ਕਿਉਂ ਨਹੀਂ ਅਕਲ ਆਈ ਕਿ ਭਾਈ ਨਵਜੋਤ ਸਿੱਧੂ ਤਾਂ ਪੰਜਾਬ ਦੇ ਮੁੱਦਿਆਂ ਦੀ ਉਹ ਗੱਲ ਕਰ ਰਿਹਾ, ਕਾਂਗਰਸ ਦੀ ਉਹ ਗੱਲ ਕਰ ਰਿਹਾ, ਉਦੋਂ ਕਿਉਂ ਰੋਕ ਰਹੇ ਸੀ? ਅੱਜ ਕਹਿੰਦੇ ਕਿ ਨਵਜੋਤ ਸਿੱਧੂ ਪ੍ਰਚਾਰ ਕਰੇਗਾ ਜੀ, 2 ਦਿਨਾਂ ਬਾਅਦ ਕਰੇਗਾ ਔਰ ਲੀਡਰਾਂ ਲਈ ਆ ਕੇ ਪ੍ਰਚਾਰ ਕਰੇ। ਉਹ ਕਿਉਂ ਕਰੇ ਨਵਜੋਤ ਸਿੰਘ ਸਿੱਧੂ? ਜਿਹੜੇ ਬੰਦੇ ਉਹਦਾ ਪ੍ਰੋਗਰਾਮ ਕਰਵਾ ਰਹੇ ਸੀ ਉਹਨੂੰ ਤੁਸੀਂ ਬਾਹਰ ਕੱਢ ਰਹੇ ਹੋ, ਉਹਨਾਂ ਨੂੰ ਤੁਸੀਂ ਉਹਨਾਂ ਤੇ ਕਾਰਵਾਈ ਕਰ ਰਹੇ ਹੋ। ਤੇ ਨਵਜੋਤ ਸਿੰਘ ਸਿੱਧੂ ਨੇ ਸਟੈਂਡ ਠੀਕ ਲਿਆ। ਉਹ ਕਹਿੰਦੇ ਕਿ ਜਿਹੜੇ ਮੇਰੇ ਪ੍ਰੋਗਰਾਮ ਕਰਾਉਣ ਵਾਲੇ ਲੋਕ ਸੀ, ਜਿਨ੍ਹਾਂ ਤੇ ਕਾਰਵਾਈਆਂ ਹੋਈਆਂ ਨੇ, ਮੇਰੇ ਆਪਣੇ ਲੋਕ ਨੇ, ਉਹਨਾਂ ਨੂੰ ਬਣਦਾ ਮਾਣ ਸਤਿਕਾਰ ਦਿਓ, ਉਹਨਾਂ ਨੂੰ ਬਹਾਲ ਕਰੋ, ਫੇਰ ਮੈਂ ਜਿਹੜਾ ਤੁਰਨ ਬਾਰੇ ਜਿਹੜਾ ਉਹ ਸੋਚੂੰਗਾ। ਔਰ ਉਹਨਾਂ ਨੇ ਇਹ ਵੀ ਗੱਲ ਸਾਫ਼ ਕਰ ਦਿੱਤੀ ਹੈ ਕਿ ਰਾਹੁਲ, ਪ੍ਰਿਯੰਕਾ, ਹਾਈ ਕਮਾਂਡ ਜਿਹੜੀ ਆ ਉਹ ਖੁਦ ਕਹੇ ਕਿ ਨਵਜੋਤ ਸਿੰਘ ਸਿੱਧੂ ਅੱਗੇ ਹੋ ਕੇ ਚੱਲੇ। ਇਹ ਨਹੀਂ ਹੈ ਕਿ ਨਵਜੋਤ ਸਿੰਘ ਸਿੱਧੂ ਨੂੰ ਤੁਸੀਂ ਵਰਤ ਕੇ ਦਰਸ਼ਨੀ ਘੋੜਾ ਬਣਾ ਦਿਓ। ਹਾਈ ਕਮਾਂਡ ਨੂੰ ਵੀ ਇਹ ਗੱਲ ਸੋਚ ਲੈਣੀ ਚਾਹੀਦੀ ਹੈ ਕਿ ਨਵਜੋਤ ਸਿੰਘ ਸਿੱਧੂ ਉਹ ਬੰਦਾ ਹੈ ਜਿਹੜਾ ਸਿਰਫ ਮੁੱਦੇ ਹੀ ਨਹੀਂ ਚੁੱਕਦਾ, ਮੁੱਦੇ ਹੱਲ ਕਰਨ ਦਾ ਜਿਹੜਾ ਉਹ ਰਾਹ ਵੀ ਦਿੰਦਾ। ਔਰ ਜੇਕਰ ਇਸ ਵਕਤ ਕਾਂਗਰਸ ਦੇ ਲੀਡਰਾਂ ਦੀ ਗੱਲ ਕਰੀਏ ਤਾਂ ਸਭ ਤੋਂ ਵੱਧ ਕ੍ਰੈਡੀਬਿਲਟੀ ਨਵਜੋਤ ਸਿੰਘ ਸਿੱਧੂ ਦੀ ਆਪਣੀ ਹੈ, ਉਹਨਾਂ ਦੇ ਕਿਰਦਾਰ ਦੀ ਹੈ। ਔਰ ਇਸ ਕਰਕੇ ਨਵਜੋਤ ਸਿੰਘ ਸਿੱਧੂ ਨੂੰ ਕਾਂਗਰਸ ਨੂੰ ਅੱਗੇ ਤੋਰਨਾ ਚਾਹੀਦਾ ਹੈ। ਜੇਕਰ ਤੋਰਦੇ ਆ ਤਾਂ ਫਾਇਦਾ ਜਿਹੜਾ ਉਹ ਕਾਫੀ ਜ਼ਿਆਦਾ ਹੋ ਸਕਦਾ ਹੈ। ਅਦਰਵਾਈਜ਼ ਨਵਜੋਤ ਸਿੰਘ ਸਿੱਧੂ ਦੀ ਕਮੀ ਹੁਣ ਲੋਕਾਂ ਨੂੰ ਖਲਣ ਲੱਗੀ ਹੈ, ਕਾਂਗਰਸੀਆਂ ਨੂੰ ਖਲਣ ਲੱਗੀ ਹੈ। ਐਵੇਂ ਨਹੀਂ ਇੱਕ ਤਰਲੋ ਮੱਛੀ ਹੋਏ ਫਿਰਦੇ ਕਿ ਨਵਜੋਤ ਸਿੰਘ ਸਿੱਧੂ ਸਾਡੇ ਲਈ ਜਿਹੜਾ ਉਹ ਪ੍ਰਚਾਰ ਕਰੇ। ਨਵਜੋਤ ਸਿੰਘ ਸਿੱਧੂ ਉਹ ਬੰਦਾ ਹੈ ਜਿਹੜਾ ਘਰੇ ਬਹਿ ਜਾਵੇ ਤਾਂ ਵੀ ਖਬਰਾਂ, ਜੇ ਘਰੋਂ ਬਾਹਰ ਨਿਕਲ ਆਏ ਤਾਂ ਤਾਂ ਵੀ ਖਬਰਾਂ। ਸੋ ਇਸ ਕਰਕੇ ਨਵਜੋਤ ਸਿੰਘ ਸਿੱਧੂ ਦੀ ਅਹਿਮੀਅਤ ਕੀ ਹੈ ਹੁਣ ਇਹਨਾਂ ਨੂੰ ਸਾਰਿਆਂ ਨੂੰ ਪਤਾ ਲੱਗ ਰਹੀ ਹੈ।
ਸੁਖਵਿੰਦਰ ਜੀ, ਦੇਖੋ, ਨਵਜੋਤ ਸਿੱਧੂ ਪੰਜਾਬ ਦੀ ਲੀਡਰਸ਼ਿਪ ਦੀ ਰਡਾਰ ਤੇ ਉਸ ਸਮੇਂ ਨਹੀਂ ਹੋਇਆ ਕਿ ਜਦੋਂ ਉਸਨੇ ਪਾਰਟੀ ਦੇ ਹੱਕ ਦੇ ਵਿੱਚ ਆਪਣੇ ਗਰੁੱਪ ਦੇ ਨਾਲ ਮੀਟਿੰਗਾਂ ਕਰਨੀਆਂ ਸ਼ੁਰੂ ਕੀਤੀਆਂ, ਬਲਕਿ ਉਹ 2022 ਦੀਆਂ ਚੋਣਾਂ ਤੋਂ ਬਾਅਦ ਜਦੋਂ Bhagwant Maan ਹੋਣੀ ਸਹੁੰ ਚੁੱਕਦੇ ਆ ਤੇ ਉਸ ਤੋਂ ਬਾਅਦ ਨਵਜੋਤ ਸਿੱਧੂ ਆਪਣੇ ਸਾਥੀਆਂ ਦੇ ਨਾਲ ਬਾਹਰ ਨਿਕਲਦੇ ਨੇ, ਵੱਖ-ਵੱਖ ਹਲਕਿਆਂ ਦਾ ਦੌਰਾ ਕਰਦੇ ਆ, ਉਦੋਂ ਹੀ ਪਾਰਟੀ ਦੀ ਜਿਹੜੀ ਪੰਜਾਬ ਦੀ ਲੀਡਰਸ਼ਿਪ ਆ ਉਸ ਦੀ ਉਹ ਰਡਾਰ ਤੇ ਪਹੁੰਚ ਜਾਂਦੇ ਆ। ਤਾਂ ਫਿਰ ਜਦੋਂ ਉਸ ਤੋਂ ਬਾਅਦ ਨਿਰੰਤਰ ਤੌਰ ਤੇ ਉਹ ਪੰਜਾਬ ਵਿੱਚ ਕਾਂਗਰਸ ਨੂੰ ਮਜ਼ਬੂਤ ਕਰਨ ਵਾਸਤੇ ਵੱਖ-ਵੱਖ ਹਲਕਿਆਂ 'ਚ ਰੈਲੀਆਂ ਕਰਦੇ ਆ, ਤਾਂ ਲੀਡਰਸ਼ਿਪ ਜਿਹੜੀ ਪੰਜਾਬ ਦੀ ਫਿਰ ਉਹਨਾਂ ਤੇ ਔਖੀ ਹੋ ਜਾਂਦੀ ਆ ਤੇ ਉਹਨਾਂ ਦੇ ਨੇਤਾਵਾਂ ਦੇ, ਉਹਨਾਂ ਦੇ ਸਾਥੀਆਂ ਦੇ ਖਿਲਾਫ ਜਿਹੜੀ ਉਹ ਕਾਰਵਾਈ ਸ਼ੁਰੂ ਹੁੰਦੀ ਹੈ। ਤਾਂ ਫਿਰ ਇਹ ਸਭ ਕਾਸੇ ਦੇ ਵਿੱਚ ਨਵਜੋਤ ਸਿੱਧੂ ਹੁਣ ਕਿਸ ਤਰੀਕੇ ਦੇ ਨਾਲ ਆਪਣੇ ਨੇਤਾਵਾਂ ਨੂੰ ਛੱਡ ਕੇ ਆਪਣੇ ਸਾਥੀਆਂ ਨੂੰ ਜਾਂ ਸੱਦ ਕੇ ਪਾਰਟੀ ਦੇ ਹੱਕ ਵਿੱਚ ਜਾਂ ਪਾਰਟੀ ਦੇ ਉਮੀਦਵਾਰਾਂ ਦੇ ਹੱਕ ਵਿੱਚ ਪ੍ਰਚਾਰ ਕਰਨਗੇ? ਸੋ ਨਵਜੋਤ ਸਿੱਧੂ ਦਾ ਇਹ ਜਿਹੜੀ ਸ਼ਰਤ ਆ, ਸ਼ਰਤ ਨਹੀਂ, ਇਹ ਗੱਲ ਇੱਕ ਸਧਾਰਨ ਗੱਲ ਆ ਕਿ ਹਾਂ ਵੀ ਬੀਤੇ ਦੌਰ 'ਚ ਜਦੋਂ ਮੈਂ ਕੰਮ ਕਰਦਾ ਰਿਹਾ ਉਦੋਂ ਤੁਸੀਂ ਇਸ ਨੂੰ ਵਿਰੋਧ ਕਹਿੰਦੇ ਰਹੇ ਜੇ, ਤੇ ਹੁਣ ਤੁਸੀਂ ਮੈਨੂੰ ਘਰ ਪਤਾ ਕਹਿੰਦੇ ਜੇ ਕਿ ਬਾਣ ਕੇ ਗੱਲ ਕਰ, ਤਾਂ ਸਾਫ਼ ਆ, ਕਲੀਅਰ ਕੱਟ ਆ ਸੁਖਵਿੰਦਰ ਜੀ, ਜਿਹੜੀ ਉਹਨਾਂ ਨੇ ਸ਼ਰਤ ਰੱਖੀ, ਜਿਹੜੀ ਉਹਨਾਂ ਦੀ ਮੰਗ ਆ, ਬਿਲਕੁਲ ਵਾਜਬ ਆ ਕਿ ਠੀਕ ਆ ਵੀ ਜੇਕਰ ਮੇਰੇ ਕੋਲ ਪ੍ਰਚਾਰ ਕਰਾਉਣਾ ਤਾਂ ਮੇਰੇ ਉਸ ਸਾਥੀਆਂ ਨੂੰ ਪਹਿਲਾਂ ਬਹਾਲ ਕਰੋ ਤੇ ਦੂਜੇ ਪਾਸੇ ਕੇਂਦਰ ਦੀ ਜਿਹੜੀ ਹਾਈਕਮਾਨ ਦੀ ਲੀਡਰਸ਼ਿਪ ਆ ਉਹ ਇਸ ਗੱਲ ਦਾ ਭਰੋਸਾ ਦੇਵੇ ਤਾਂ ਮੈਂ ਮੈਦਾਨ ਵਿੱਚ ਨਿਤਰਾਂਗਾ। ਬਾਕੀ ਹੁਣ ਦੇਖਦੇ ਹਾਂ ਕਿ ਜਿਹੜੀ ਕੇਂਦਰ ਦੀ ਕਾਂਗਰਸ ਦੀ ਹਾਈਕਮਾਨ ਦੀ ਲੀਡਰਸ਼ਿਪ ਆ ਉਹ ਨਵਜੋਤ ਸਿੱਧੂ ਦੀ ਇਸ ਮੰਗ ਨੂੰ ਕਿਸ ਤਰ੍ਹਾਂ ਲੈਂਦੀ। ਜੀ।
ਚਲੋ ਅਣਖ ਸਾਹਿਬ, ਉਧਰ ਆਪਾਂ ਅਗਲੀ ਖਬਰ ਜੇ ਲੈ ਲਈਏ, ਅਗਲੀ ਖਬਰ ਵੀ ਬੜੀ ਅਹਿਮ ਹੈ। ਪਹਿਲੀ ਵਾਰ ਪੰਜਾਬ ਸਰਕਾਰ ਨੇ ਮੰਨਿਆ ਸੁਪਰੀਮ ਕੋਰਟ ਦੇ ਅੰਦਰ ਕਿ ਸਿੱਧੂ ਮੂਸੇਵਾਲੇ ਦੀ ਸਿਕਿਉਰਿਟੀ ਲੀਕ ਹੋਣ ਦੇ ਕਾਰਨ ਉਹਦੀ ਜਿਹੜੀ ਆ ਉਹ ਮੌਤ ਹੋਈ, ਔਰ ਇਸ ਸੰਦਰਭ ਦੇ ਵਿੱਚ ਪੂਰਾ ਪੰਜਾਬ ਹੀ ਜਿਹੜਾ ਸਰਕਾਰ ਨੂੰ ਲਾਹਨਤਾਂ ਪਾਉਂਦਾ ਰਿਹਾ ਕਿ ਇਹਨਾਂ ਨੇ ਸਿਕਿਉਰਿਟੀ ਘਟਾਈ ਹੈ, ਇਸ ਕਰਕੇ ਜਿਹੜੀ ਆ ਉਹ ਮੌਤ ਹੋਈ ਹੈ। ਇਹ ਗੱਲਾਂ ਜਿਹੜੀਆਂ ਕਹੀਆਂ ਨੇ, ਔਰ ਉਹਦੀ ਸਿਕਿਉਰਿਟੀ ਲੀਕ ਵਾਲਾ ਜਿਹੜਾ ਡਾਕੂਮੈਂਟ ਵਾਇਰਲ ਕੀਤਾ ਗਿਆ Bhagwant Maan ਦੇ ਸਲਾਹਕਾਰ ਦੇ ਵੱਲੋਂ ਜਾਂ ਕੁਝ ਹੋਰ ਲੋਕਾਂ ਦੇ ਵੱਲੋਂ, ਉਹਨਾਂ ਦੇ ਉੱਪਰ ਕਾਰਵਾਈ ਦੀ ਮੰਗ ਹੁੰਦੀ ਰਹੀ ਹੈ। ਪਰ ਹੁਣ ਪੰਜਾਬ ਸਰਕਾਰ ਨੇ ਖੁਦ ਹੀ ਸੁਪਰੀਮ ਕੋਰਟ ਦੇ ਵਿੱਚ ਇਹ ਸਾਰੀਆਂ ਗੱਲਾਂ ਮੰਨ ਲਈਆਂ, ਤਾਂ ਫਿਰ ਬਿਕਰਮ ਸਿੰਘ ਮਜੀਠੀਆ ਹੋਰਾਂ ਨੇ, ਵਿਰੋਧੀਆਂ ਨੇ ਇਸ ਚੀਜ਼ ਤੇ ਕਾਰਵਾਈ ਦੀ ਮੰਗ ਕੀਤੀ ਹੈ। ਉਹਨਾਂ ਨੇ ਕਿਹਾ ਕਿ ਭਾਈ ਤੇ Bhagwant Maan ਤੇ ਉਹਦੇ ਸਲਾਹਕਾਰ ਤੇ ਕੁਝ ਹੋਰ ਲੋਕਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ, Bhagwant Maan ਤੋਂ ਅਸਤੀਫਾ ਹੀ ਦੇ ਦੇਣਾ ਚਾਹੀਦਾ। ਉਹਨਾਂ ਨੇ ਇਹ ਵੀ ਗੱਲਾਂ ਜਿਹੜੀਆਂ ਕਹੀਆਂ।
ਸੁਖਵਿੰਦਰ ਜੀ, ਆਪਣੇ ਆਪ ਦੇ ਵਿੱਚ ਇਹ ਖਬਰ ਜਿਹੜੀ ਨਾ ਬੜੀ ਮਹੱਤਵਪੂਰਨ ਆ। ਇਸ ਖਬਰ ਨੂੰ ਕੇਵਲ ਤੇ ਕੇਵਲ ਸਿੱਧੂ ਮੂਸੇਵਾਲੇ ਦੇ ਕਤਲ ਦੇ ਨਾਲ ਜੋੜ ਕੇ ਆਪਾਂ ਜੇ ਨਾ ਵੇਖੀਏ ਤਾਂ ਸੁਖਵਿੰਦਰ ਜੀ, ਜਿਸ ਤਰੀਕੇ ਦੇ ਨਾਲ ਹਲਫਨਾਮਾ ਜਿਹੜਾ ਸੁਪਰੀਮ ਕੋਰਟ 'ਚ ਪੰਜਾਬ ਸਰਕਾਰ ਨੇ ਦਿੱਤਾ, ਪੰਜਾਬ ਸਰਕਾਰ ਦੇ ਆਪਾ ਵਿਰੋਧੀ ਤੇ ਪੰਜਾਬ ਸਰਕਾਰ ਦੇ ਦਾਅਵਿਆਂ ਦੀ ਪੰਜਾਬ ਸਰਕਾਰ ਦੇ ਆਪ ਹੀ ਫੂਕ ਕੱਢ ਕੇ ਰੱਖ ਦਿੱਤੀ ਹੈ। ਗੱਲ ਮਸਲਾ ਉਹ ਸੜਕ ਦਾ ਜਿਸ ਤੇ ਹਾਈ ਕੋਰਟ ਨੇ ਇਹ ਹੁਕਮ ਦਿੱਤਾ ਕਿ 1 ਮਈ ਨੂੰ ਇਹ ਜਿਹੜੀ ਸੜਕ ਆ, ਜਿਹੜੀ ਸੁਖਨਾ ਝੀਲ ਤੋਂ ਲੈ ਕੇ ਨਵਾਂ ਗਾਂਵ ਤੱਕ ਜਾਂਦੀ ਆ, ਇਹ ਆਮ ਲੋਕਾਂ ਵਾਸਤੇ ਖੋਲ੍ਹ ਦੇਣੀ ਚਾਹੀਦੀ ਹੈ। ਪਰ ਦੂਸਰੇ ਪਾਸੇ ਪੰਜਾਬ ਸਰਕਾਰ ਇਸ ਸੜਕ ਨੂੰ ਸਿਕਿਉਰਿਟੀ ਦਾ ਮੁੱਦਾ ਬਣਾ ਕੇ ਸੁਖਵਿੰਦਰ ਜੀ ਸੁਪਰੀਮ ਕੋਰਟ 'ਚ ਪਹੁੰਚਦੀ ਆ ਤੇ ਉੱਥੇ ਜਾ ਕੇ ਜਿਹੜੀਆਂ ਉਸਨੇ ਦੋ ਉਦਾਹਰਨਾਂ ਦਿੱਤੀਆਂ, ਜਿਹੜੇ ਦੋ ਤਰਕ ਦਿੱਤੇ, ਉਹ ਸੁਖਵਿੰਦਰ ਜੀ ਪੰਜਾਬ ਸਰਕਾਰ ਦੇ ਉਹਨਾਂ ਆਪਣੇ ਹੀ ਉਹਨਾਂ ਬਿਆਨਾਂ ਦੇ ਉਲਟ ਆ, ਜਿਹਦੇ ਵਿੱਚ ਉਹ ਕਹਿੰਦੀ ਰਹੀ ਕਿ ਪੰਜਾਬ ਦੇ ਵਿੱਚ ਤੇ ਅਮਨ ਕਾਨੂੰਨ ਦੀ ਸਥਿਤੀ ਪੂਰਨ ਤੌਰ ਤੇ ਕਾਬੂ ਹੇਠ ਆ, ਪੰਜਾਬ ਦੇ ਵਿੱਚ ਤਾਂ ਲੋਕ ਜਿਹੜੇ ਨੇ ਬਾਹਰੋਂ ਨਿਵੇਸ਼ ਕਰ ਰਹੇ ਆ, ਉਦਯੋਗਪਤੀ ਬਾਹਰੋਂ ਆਣ ਕੇ ਇੱਥੇ ਨਿਵੇਸ਼ ਕਰ ਰਹੇ ਆ। ਇੱਕ ਪਾਸੇ ਤਾਂ ਪੰਜਾਬ ਸਰਕਾਰ ਦੇ ਇਹ ਬਿਆਨ ਹੁੰਦੇ ਆ ਤੇ ਦੂਜੇ ਪਾਸੇ ਪੰਜਾਬ ਸਰਕਾਰ ਜਿਹੜੀ ਆ ਉਸ ਸੜਕ ਨੂੰ ਬੰਦ ਰੱਖਣ ਦੇ ਕਾਰਨ ਸੁਪਰੀਮ ਕੋਰਟ 'ਚ ਇਹ ਜਾ ਕੇ ਤਰਕ ਦਿੰਦੀ ਆ ਕਿ ਹਾਂ ਭਾਈ, ਸੁਰੱਖਿਆ ਜਿਹੜੀ ਆ ਉੱਥੇ ਜ਼ਰੂਰੀ ਆ। ਸਿੱਧੂ ਮੂਸੇਵਾਲੇ ਦਾ ਜਿਹੜਾ ਕਤਲ ਸੀ ਉਹ ਇਸ ਕਰਕੇ ਹੋ ਗਿਆ ਕਿਉਂਕਿ ਉਸ ਦੀ ਸੁਰੱਖਿਆ ਘਟਾਈ ਗਈ। ਦੂਸਰੇ ਬੰਨੇ ਜਿਹੜਾ ਤਰਕ ਉਹਨਾਂ ਨੇ ਇਹ ਦਿੱਤਾ ਕਿ ਦੇਖੋ ਜੀ, ਮੋਹਾਲੀ ਦੇ ਵਿੱਚ ਜਿਹੜਾ ਇੰਟੈਲੀਜੈਂਸ ਹੈੱਡਕੁਆਟਰ ਸੀ ਉੱਥੇ GRP ਹਮਲਾ ਹੁੰਦਾ ਹੈਗਾ ਤੇ ਪੰਜਾਬ ਦੇ ਵਿੱਚ ਜਿਹੜੇ ਹਾਲਾਤ ਨੇ ਉਹ ਸੁਖਾਵੇਂ ਨਹੀਂ ਹਨ, ਪੰਜਾਬ ਦੇ ਵਿੱਚ ਮਾੜੇ ਹਾਲਾਤ ਨੇ। ਹੁਣ ਜੇਕਰ ਪੰਜਾਬ ਸਰਕਾਰ ਇਹ ਖੁਦ ਮੰਨ ਰਹੀ ਆ ਕਿ ਪੰਜਾਬ ਸਰਕਾਰ ਪੰਜਾਬ ਦੇ ਵਿੱਚ ਮਾੜੇ ਹਾਲਾਤ ਨੇ, ਪੰਜਾਬ ਦੇ ਵਿੱਚ ਅੱਤਵਾਦ ਉੱਭਰਨ ਦਾ ਖਤਰਾ, ਤਾਂ ਸੁਖਵਿੰਦਰ ਜੀ ਫਿਰ ਪੰਜਾਬ ਸਰਕਾਰ ਦੇ ਉਹ ਵਾਅਦੇ ਜਿਹਦੇ ਵਿੱਚ ਉਹ ਕਹਿੰਦੇ ਨੇ ਕਿ ਅਮਨ ਕਾਨੂੰਨ ਦੀ ਸਥਿਤੀ ਪੂਰਨ ਤੌਰ ਤੇ ਨਿਰੰਤਰ ਆ, ਪੰਜਾਬ ਇਹ ਹੈ, ਪੰਜਾਬ ਉਹ ਆ, ਫਿਰ ਉਹ ਵਾਅਦੇ ਕਿੱਥੇ ਜਾਂਦੇ? ਉਹਨਾਂ ਦੀ ਹਵਾ ਨਿਕਲ ਜਾਂਦੀ ਹੈ। ਪੰਜਾਬ ਦੇ ਵਿੱਚ ਜਿਸ ਤਰੀਕੇ ਨਾਲ ਨਿੱਤ ਸੀਨਾ ਮਤਲਬ ਝਪਟਾ ਦੀ ਹੋ ਰਹੀ ਆ, ਗੋਲੀ ਚੱਲਦੀ ਪਈ ਆ, ਉਹਨਾਂ ਨੇ ਇੱਕ ਉਦਾਹਰਨ ਦਿੱਤੀ ਮੋਹਾਲੀ ਦੇ ਜੀਆਰਪੀ ਅਟੈਕ ਦੀ। ਇਹੋ ਜਿਹਾ ਅਟੈਕ ਸਰਹਾਲੀ ਦੇ ਵਿੱਚ ਵੀ ਹੁੰਦਾ ਤਾਂ ਫਿਰ ਸਰਹਾਲੀ ਨੂੰ ਵੀ ਬਿਲਕੁਲ ਸਿਕਿਉਰਿਟੀ ਕਰ ਦੇਣਾ ਚਾਹੀਦਾ। ਭਾਵ ਪੰਜਾਬ ਸਰਕਾਰ ਇਸ ਮੁੱਦੇ ਤੇ ਆਪਣੇ ਆਪ, ਸੁਖਵਿੰਦਰ ਜੀ, ਨੰਗੀ ਹੋ ਜਾਂਦੀ ਹੈ ਸੁਪਰੀਮ ਕੋਰਟ 'ਚ ਜਾ ਕੇ। ਚਲੋ ਰਾਹਤ ਵਾਲੀ ਗੱਲ ਹੈ ਕਿ ਸੁਪਰੀਮ ਕੋਰਟ ਨੇ ਇਸ ਸਾਰੇ ਮੁੱਦੇ ਦੀ ਸੁਣਵਾਈ ਜਿਹੜੀ ਆ ਉਹ ਜਿਹੜੀ ਆ ਸਤੰਬਰ ਮਹੀਨੇ ਤੱਕ ਪਾਤੀ ਕਿ ਸਤੰਬਰ ਮਹੀਨੇ ਤੱਕ ਇਹ ਜਿਹੜੀ ਸੜਕ ਬੰਦ ਰਹੂਗੀ। ਪਰ ਪੰਜਾਬ ਸਰਕਾਰ ਨੇ ਜਿਸ ਤਰੀਕੇ ਦਾ ਇਹ ਤਰਕ ਦਿੱਤਾ, ਪੰਜਾਬ ਸਰਕਾਰ ਦੇ ਉਹਨਾਂ ਦਾਅਵਿਆਂ ਦੀ ਜਿਹੜੀ ਫੂਕ ਆ ਉਹ ਖੁਦ ਹੀ ਪੰਜਾਬ ਸਰਕਾਰ ਨੇ ਕੱਢ ਲਈ। ਹੁਣ ਆ ਗਈ ਅਸਤੀਫਾ ਮੰਗਣ ਦੀ ਗੱਲ। ਬਿਕਰਮਜੀਤ ਸਿੰਘ ਮਜੀਠੀਆ ਕੱਲ੍ਹ ਉਸੇ ਵੇਲੇ ਲਾਈਵ ਹੁੰਦੇ ਆ ਔਰ ਲਾਈਵ ਹੋ ਕੇ ਉਹ ਸਾਰੀ ਪੋਲ ਖੋਲ ਕੇ ਰੱਖ ਦਿੰਦੇ। ਬਲਕੌਰ ਸਿੰਘ ਜਿਹੜੇ ਸਿੱਧੂ ਮੂਸੇਵਾਲੇ ਦੇ ਪਿਤਾ ਨੇ, ਉਹਨਾਂ ਨੇ ਵੀ ਇਹ ਗੱਲ ਕਹੀ, ਉਹਨਾਂ ਨੇ ਉਸ ਇੰਸਪੈਕਟਰ ਦੀ ਵੀ ਉਦਾਹਰਨ ਦਿੱਤੀ ਕਿ ਜਿਹਨੇ ਇੰਟਰਵਿਊ ਕਰਾਈ ਲਾਰੈਂਸ ਬਿਸ਼ਨੋਈ ਤੇ, ਤੇ ਉਹ ਬੰਦਾ ਇਸ ਵੇਲੇ ਉਹ ਵਿਦੇਸ਼ ਭੱਜ ਗਿਆ। ਹੁਣ ਜੇਕਰ ਅਜਿਹੀਆਂ ਸਥਿਤੀਆਂ ਪੰਜਾਬ ਸਰਕਾਰ ਖੁਦ ਮੰਨ ਰਹੀ ਕਿ ਹਾਂ ਵੀ ਸਿੱਧੂ ਮੂਸੇਵਾਲੇ ਦਾ ਕਤਲ ਇਸ ਕਰਕੇ ਹੋਇਆ ਕਿ ਉਸ ਦੀ ਸਿਕਿਉਰਿਟੀ ਅਸੀਂ ਅੱਧੀ ਕੀਤੀ, ਜਦੋਂ 4 ਸੀ ਬਾਅਦ ਚ 2 ਰਹਿ ਗਈ, ਤਾਂ ਫਿਰ ਭਾਵ ਇਹ ਆ ਕਿ ਪੰਜਾਬ ਸਰਕਾਰ ਦੇ, ਸੁਖਵਿੰਦਰ ਜੀ, ਪੱਲੇ ਹੀ ਕੱਖ ਨਹੀਂ ਆ। ਜਿਹੜੀ ਸਰਕਾਰ ਦਾ ਡੀਜੀਪੀ ਕਾਰਜਕਾਰੀ ਹੋਵੇ, ਜਿਹੜਾ ਅਜੇ ਤੱਕ ਪੱਕਾ ਹੀ ਨਾ ਹੋਵੇ ਤੇ ਪੱਕੇ ਹੀ ਕਾਰਜਕਾਰੀ ਕਰਕੇ ਉਹ ਆਪਣਾ ਕਾਰਜਕਾਲ ਪੂਰਾ ਕਰ ਲਵੇ, ਸੁਖਵਿੰਦਰ ਜੀ, ਫਿਰ ਉੱਥੇ ਇਹੋ ਜਿਹੇ ਹਾਲਾਤ ਬਣਨਗੇ ਜਿਹੜੇ ਕੱਲ ਸੁਪਰੀਮ ਕੋਰਟ 'ਚ ਦਿੱਤੇ ਨੇ, ਜਿਹੜੀ ਪੰਜਾਬ ਸਰਕਾਰ ਦੇ ਸੁਪਰੀਮ ਕੋਰਟ ਜਿਹੜੇ ਤਰਕ ਦਿੱਤੇ ਨੇ, ਫਿਰ ਉਹੀ ਹਾਲਾਤ ਸੱਚੇ ਨੇ। ਤਾਂ ਫਿਰ ਕਿਸ ਮੂੰਹ ਦੇ ਨਾਲ Bhagwant Maan ਹੋਣੀ ਜਦੋਂ ਸੜਕਾਂ ਤੇ ਤੁਰਦੇ ਆ ਤਾਂ ਕਹਿ ਦਿੰਦੇ ਆ ਕਿ ਹਾਂ ਵੀ ਆਹ ਵੇਖੋ ਮੈਨੂੰ ਬੰਦੇ ਮਿਲ ਰਹੇ ਆ। ਜੇਕਰ ਇੱਕ ਬੰਦ ਪਈ ਸੜਕ ਦਾ ਖਤਰਾ ਮੁੱਖ ਮੰਤਰੀ ਦੇ ਨਿਵਾਸ ਸਥਾਨ ਨੂੰ ਹੁੰਦਾ ਇੰਨਾ ਕਿ ਸਰਕਾਰ ਸੁਪਰੀਮ ਕੋਰਟ 'ਚ ਪਹੁੰਚ ਜਾਂਦੀ ਹੈ, ਤੇ ਦੂਜੇ ਪਾਸੇ ਜਦੋਂ Bhagwant Maan ਸੜਕਾਂ ਤੇ ਕਾਫਲਾ ਲੈ ਕੇ ਨਿਕਲਦੇ ਆ, ਫਿਰ ਜਿਹੜੇ ਉਹ ਬੰਦੇ ਵਿਖਾਉਂਦੇ, ਫਿਰ ਉਹ ਬੰਦੇ ਮੈਨੇਜ ਕੀਤੇ ਬੰਦੇ ਹੁੰਦੇ ਆ। ਇੱਕ ਪ੍ਰਸ਼ਨ ਪੈਦਾ ਹੁੰਦਾ ਕਿ ਜੇਕਰ ਤੁਹਾਨੂੰ ਇੰਨਾ ਖਤਰਾ ਕਿ ਸੜਕ ਬੰਦ ਪਈ ਤੁਸੀਂ ਖੋਲ੍ਹਣ ਵਾਸਤੇ ਸੁਪਰੀਮ ਕੋਰਟ ਤੱਕ ਅਪਰੋਚ ਕਰ ਲਈ ਹੈ, ਤਾਂ ਫਿਰ ਦੂਸਰੇ ਬੰਨੇ ਜਦੋਂ ਸੜਕ ਤੇ ਤੁਰਦੇ ਜੇ, ਉਹ ਜਿਹੜੇ ਬੰਦੇ ਤੁਹਾਨੂੰ ਆਣ ਕੇ ਮਿਲਦੇ ਤੁਹਾਨੂੰ ਮੰਗਾਂ ਨੂੰ, ਜਿਹਨਾਂ ਨੂੰ ਤੁਸੀਂ ਭਮੱਕੜਾ ਆਖਦੇ ਜੇ, ਫਿਰ ਕੀ ਉਹ ਤੁਹਾਡੇ ਆਪਣੀ ਮੈਨੇਜ ਕੀਤੇ ਬੰਦੇ ਹੋਣੇ? ਇਹ ਵੀ ਇੱਕ ਪ੍ਰਸ਼ਨ ਹੈਗਾ। ਭਾਵ ਇਹ ਆ ਕਿ ਪੰਜਾਬ ਦੇ ਵਿੱਚ ਵਾਕਈ ਫਿਰ ਹਾਲਾਤ ਜਿਹੜੇ ਆ, ਸੁਖਵਿੰਦਰ ਜੀ, ਸੁਖਾਵੇਂ ਨਹੀਂ ਆ। ਮੁੱਖ ਮੰਤਰੀ ਸਾਹਿਬ ਨੂੰ ਚਾਹੀਦਾ ਕਿ ਫਿਰ ਆਪਣੀ ਸੁਰੱਖਿਆ ਨੂੰ ਤਾਂ ਮਜ਼ਬੂਤ ਉਹਨਾਂ ਨੇ ਕਰ ਦਿਆ, ਪੰਜਾਬ ਦਾ ਹਰ ਉਹ ਸ਼ਹਿਰੀ ਜਿਹਨੇ ਆਪਣਾ ਵੋਟ ਦੇ ਕੇ ਤੁਹਾਨੂੰ ਇੱਥੋਂ ਤੱਕ ਪਹੁੰਚਾਇਆ, ਉਹਨਾਂ ਦੇ ਜਾਨ ਮਾਲ ਦੀ ਰਾਖੀ ਕਰਨਾ ਵੀ ਤੁਹਾਡਾ ਫਰਜ਼ ਆ। ਫਿਰ ਉਹਨਾਂ ਦੀ ਵੀ ਸੁਰੱਖਿਆ ਤੁਹਾਡੇ ਆਧਾਰ ਤੇ ਹੋਣੀ ਚਾਹੀਦੀ, ਚਾਹੇ ਉਹ ਸਿੱਧੂ ਮੂਸੇਵਾਲਾ ਹੋਵੇ ਤੇ ਚਾਹੇ ਇੱਕ ਸੜਕ ਤੇ ਤੁਰਿਆ ਜਾਂਦਾ ਆਮ ਨਾਗਰਿਕ। ਸੁਰੱਖਿਆ, ਜਾਨ ਦੀ ਸੁਰੱਖਿਆ ਦੋਵਾਂ ਦੀ ਬਰਾਬਰ। ਪੰਜਾਬ ਸਰਕਾਰ ਨੂੰ ਚਾਹੀਦਾ ਕਿ ਇਹਦੇ ਸੰਬੰਧੀ ਫਿਰ ਯੋਗ ਕਦਮ ਉਠਾਵੇ ਜੀ।
ਚਲੋ ਅਣਖੀ ਸਾਹਿਬ, ਤੁਸੀਂ ਸਾਡੇ ਨਾਲ ਪ੍ਰੋਗਰਾਮ ਜੁੜੇ, ਤੁਹਾਡਾ ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਸ਼ੁਕਰੀਆ ਸੁਖਵਿੰਦਰ ਜੀ।
ਤਾਂ ਇਹ ਸਨ ਪ੍ਰੋਫੈਸਰ ਮਨਜੀਤ ਸਿੰਘ ਅਣਖੀ ਸਾਹਿਬ, ਜਿਨ੍ਹਾਂ ਦੇ ਵੱਲੋਂ ਇਹਨਾਂ ਅਹਿਮ ਖਬਰਾਂ ਸਾਡੇ ਨਾਲ ਗੱਲਬਾਤ ਕੀਤੀ ਗਈ। ਉਮੀਦ ਕਰਦੇ ਹਾਂ ਕਿ ਅਣਖੀ ਸਾਹਿਬ ਦੇ ਨਾਲ ਕੀਤੀ ਗੱਲਬਾਤ ਤੁਹਾਨੂੰ ਪਸੰਦ ਆਈ। ਦੁਬਾਰਾ ਫਿਰ ਮਿਲਾਂਗੇ।